ਜੋਤੀ ਪੁੱਤ।
ਹਾਂਜੀ ਡੈਡੀ।
ਮੈਂ ਕਿਹਾ ਭਾਂਡੇ ਮੈਂ ਮਾਂਜ ਦੂੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮਾਂਜ ਦਿੰਦੀ ਹਾਂ ਬਸ ਭਾਂਡੇ ਤਾਂ।
ਲੈ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ? ਤੂੰ ਕਿਉਂ ਭਾਂਡੇ ਮਾਂਜੇਗੀ? ਮੈਂ ਹੈਗਾ ਜਦੋਂ।
ਹਾਂ, ਨਹੀਂ ਡੈਡੀ, ਤੁਸੀਂ ਕੋਈ ਨਾ, ਤੁਸੀਂ ਨਾ ਹੋਰ ਕੰਮ ਕਰ ਲਓ, ਤੁਸੀਂ ਬਾਹਰ ਕਣਕ ਕੁਣਕ ਸਿੱਟਿਆ।
ਹੋਰ ਕੋਈ ਕੰਮ ਹੀ ਨਹੀਂ ਹੈਗਾ ਜੋਤੀ ਮੈਨੂੰ।
ਉਹ ਆਟਾ ਪਿਹਾਉਣ ਵਾਲਾ ਸੀ, ਉਹ ਸਿੱਟਿਆ ਨਾ।
ਉਹ ਵੀ ਬਿਹਾ ਲਿਆਊਂ ਮੈਂ, ਕੋਈ ਟੈਨਸ਼ਨ ਨਾ ਲੈ। ਜਿੰਨਾ ਚਿਰ ਮੈਂ ਹੈਗਾ ਨਾ, ਉਨਾ ਚਿਰ ਤੈਨੂੰ ਕੋਈ ਡਰਨ ਦੀ ਲੋੜ ਨਹੀਂ। ਤੂੰ ਜਾ, ਤੂੰ ਤਾਂ ਬਸ ਆਰਾਮ ਕਰਿਆ ਕਰ ਕੱਲਾ।
ਨਹੀਂ ਡੈਡੀ, ਕੋਈ ਗੱਲ ਨਹੀਂ, ਮੈਂ ਭਾਂਡੇ ਧੋ ਦਿੰਦੀ ਹਾਂ।
ਨਹੀਂ ਨਹੀਂ ਨਹੀਂ, ਮੰਨੀ ਦਾ ਹੁੰਦਾ।
ਨਹੀਂ, ਮੈਂ ਧੋ ਲੈਂਦੀ ਹਾਂ, ਕੋਈ ਨਾ।
ਜਾ, ਜਾ।
ਦੋ ਤਾਂ ਭਾਂਡੇ ਨੇਗੇ।
ਉਹ ਮੰਨੀ ਦੀ ਹੁੰਦੀ ਆ, ਤੇਰੀ ਹਜੇ ਉਮਰ ਵੀ ਨਿਆਣੀ ਆ। ਜਾ ਅੰਦਰ ਚੱਲ ਤੂੰ।
ਫਿਰ ਮੰਮੀ ਬੋਲੂਗੀ, ਕਹੂਗੀ ਡੈਡੀ ਨੂੰ ਕੰਮ ਲਾਤਾ।
ਉਹ ਕੋਈ ਨਾ, ਕੋਈ ਨਾ, ਕੋਈ ਨਾ, ਤੂੰ ਜਾ ਅੰਦਰ ਜਾ।
ਨਹੀਂ ਡੈਡੀ, ਮੈਂ ਮਾਂਜ ਲੈਂਦੀ ਹਾਂ।
ਸਮਝੀ ਦੀ ਨਹੀਂ ਜੋਤੀ, ਚੱਲ ਅੰਦਰ ਚੱਲ।
ਕੀ ਗੱਲ ਲੱਕੀ, ਜੋਤੀ ਕਿੱਧਰ ਗਈ? ਭਾਂਡੇ ਤਾਂ ਉਹ ਮਾਂਜਦੀ ਸੀਗੀ।
ਉਹ ਅੰਦਰ ਬਾਗੀ ਕਿਉਂ?
ਕਿਉਂ, ਕਾਹਤੋਂ ਵਗ ਗਈ ਅੰਦਰ?
ਲੈ ਅੱਗੇ ਕਾਹਤੋਂ ਬਾਗੀ? ਉਹ ਭਾਂਡੇ ਮਾਂਜੀ ਜਾਂਦੀ ਸੀ, ਮੈਂ ਆਖਿਆ ਜੋਤੀ ਮੈਂ ਮਾਂਜ ਦਿੰਦਾ।
ਬਾਹਲੀ ਨੀ ਹਮਦਰਦੀ ਜੀ ਆਉਂਦੀ ਆ। ਮੈਨੂੰ ਤਾਂ ਕਿਤੇ ਤਾਂ ਕਿਹਾ ਨਹੀਂ ਵੀ ਦੋ ਗਲਾਸ ਮੈਂ ਧੋ ਦਾਣਾ ਹੈ। ਉਹ ਤਾਂ ਬੜਕਾਵਾਂ ਵਾਂਗੂ ਪੈਣਾ ਹੋਣਾ ਹੈਗਾ।
ਲੈ, ਜਿੱਦਾਂ ਤੇਰੇ ਨਾਲ ਵਿਆਹ ਕਰਵਾਇਆ ਹੈਗਾ, ਫਿਰ ਤਾਂ ਤੂੰ ਆਪ ਕਹਿ ਦਿੰਦੀ ਹੈ ਮੈਨੂੰ ਵੀ ਮੇਰਾ ਕੁਛ ਤੂੰ ਆਪਦਾ ਨਹੀਂ ਸਮਝਦਾ। ਉਹ ਮੰਨਿਆ ਮੇਰੀ ਕੁੜੀ ਨਹੀਂ ਹੈਗੀ, ਪਰ ਆਪਦੀ ਕੁੜੀ ਤੋਂ ਵੱਧ ਕੇ ਕਰਦਾ ਇਹਦਾ ਮੈਂ।
ਲੱਕੀ, ਆ ਤੂੰ ਕੀ ਬੋਲਦਾ ਰਹਿਣਾ ਸਾਰਾ ਦਿਨ? ਨਾਲੇ ਮੈਂ ਕੁੜੀ ਨੂੰ ਕੰਮ ਸਿਖਾਉਣਾ, ਕੱਲ ਨੂੰ ਉਹਨੇ ਬਗਾਨੇ ਘਰ ਜਾਣਾ ਹੈਗਾ।
ਉਹ ਕੋਈ ਗੱਲ ਨਹੀਂ, ਬਗਾਨੇ ਘਰ ਵੀ ਮੈਂ ਹੀ ਤੋਰੂੰ, ਐਡੀ ਟੈਨਸ਼ਨ ਕਿਉਂ ਲੈਨੀ ਹੈ ਤੂੰ?
ਤੇਰੀਆਂ ਗੱਲਾਂ 'ਚ ਨਾ ਮੈਨੂੰ ਕੋਈ ਇੰਨੀ ਉਹ ਨਹੀਂ ਲੱਗਦੀ।
ਉਹ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆ ਮਨ। ਤੂੰ ਗੱਲ ਨੂੰ ਸਮਝਦੀ ਨਹੀਂ ਹੈਗੀ।
ਆਹੋ, ਮੈਂ ਤਾਂ
ਜਦੋਂ ਆਪਣਾ ਵਿਆਹ ਹੋ ਗਿਆ, ਹੁਣ ਸਾਰਾ ਘਰ ਆਪਣਾ ਸਾਂਝਾ ਹੈ, ਇਹ ਜੀ ਕੰਮ ਵੀ ਆਪਣਾ ਸਾਂਝਾ। ਹੁਣ ਨਾਲੇ ਜੋਤੀ ਕੰਮ ਕਿੱਥੇ ਕਰ ਲੂਗੀ? ਜੋਤੀ ਤੇ ਹਜੇ ਵਿਚਾਰੀ ਛੋਟੀ ਉਮਰ ਦੀ ਹੈ, ਕੱਚੀ ਉਮਰ ਦੀ ਹੈ।
ਆ ਕੱਚੀਆਂ ਪੱਕੀਆਂ ਉਮਰਾਂ ਨਾ ਪਰਖਿਆ ਨਾ ਕਰ, ਕੁੜੀ ਨੂੰ ਕੰਮ ਕਰ ਲਿਆ ਕਰਨ ਦੇ ਤੇ ਰਸੋਈ 'ਚ ਨਾ ਵੜਿਆ ਕਰ ਜਿੰਨਾ ਚਿਰ ਮੇਰੀ ਕੁੜੀ ਕੰਮ ਕਰਦੀ ਹੁੰਦੀ ਹੈਗੀ।
ਕੁੜੀ ਨੂੰ ਕੰਮ ਸਿਖਾਉਣਾ ਨਾ, ਕੋਈ ਬਾਹਰਲਾ ਕੰਮ ਸਿਖਾ, ਸਿਲਾਈ ਕਢਾਈ ਦਾ। ਆਹ ਘਰ ਦੇ ਕਿਹੜੇ ਕੰਮਾਂ 'ਚ ਵਾੜੀ ਬੈਠੀ ਇਹਨੂੰ? ਭਾਂਡੇ ਮਾਂਜ ਕੇ ਕਿਹੜੇ ਕੰਮ ਆਉਣਗੇ ਇਹਨੂੰ?
ਕੋਈ ਨਾ। ਸਿਲਾਈ ਕਢਾਈ ਵੀ ਸਿਖਾ ਦੂੰਗੀ। ਤੂੰ ਬਾਹਲਾ ਨਾ ਸਾਡੇ ਕੰਮਾਂ ਦਾ ਦਖਲ ਅੰਦਾਜ਼ਾ ਨਾ ਲਿਆ ਕਰ। ਚੁੱਪ ਕਰਕੇ ਰਸੋਈ 'ਚ ਬਾਹਰ ਹੋ ਜਾ ਤੇ ਕੁੜੀ ਨੂੰ ਤੋਰ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਲਾ ਮੇਰੀ ਤਾਂ ਕਿਸਮਤ ਹੀ ਮਾੜੀ ਐ।
ਕਿਸਮਤ ਤਾਂ ਸਾਡੀ ਮਾੜੀ ਐ ਜਿਹਨੇ ਤੇਰੇ ਨਾਲ ਵਿਆਹ ਕਰਵਾਇਆ।
ਕਿਸਮਤ ਤਾਂ ਮੈਂ ਆਪਦੀ ਮਾੜੀ ਗਿਣਦਾ, ਜਿਹੜੀ ਪਹਿਲਾਂ ਸੀਗੀ ਉਹ ਵੀ ਨਹੀਂ ਕਦੇ ਸਿੱਧੇ ਮੂੰਹ ਬੋਲੀ। ਹੁਣ ਸੋਚਿਆ ਸੀ ਤੇਰੇ ਨਾਲ ਵਿਆਹ ਕਰਾ ਕੇ ਸੌਖਾ ਹੋਊਂਗਾ, ਤੂੰ ਵੀ ਨਹੀਂ ਸਿੱਧਾ ਬੋਲਦੀ।
ਮੈਨੂੰ ਤੇਰੇ ਲੱਛਣ ਨਹੀਂ ਲੱਗਦੇ ਠਈ।
ਕਿਉਂ, ਮੇਰੇ ਮਾੜੇ ਲੱਛਣਾਂ ਨੂੰ ਕੀ ਦੇਖ ਲਿਆ ਤੂੰ ਮੇਰਾ?
ਨਾ ਹੋਰ ਕੀ ਹੈ ਇਹਦੇ ਉੱਤੇ? ਬੰਦਾ ਕਿੱਥੇ ਤਾਂ ਐਂ ਕਹਿੰਦਾ ਹੁੰਦਾ ਜਵਾਕ ਨੂੰ, ਹਾਂ ਪੁੱਤ ਕੰਮ ਸਿੱਖ ਤੂੰ, ਕੱਲ ਨੂੰ ਬਗਾਨੇ ਘਰ ਜਾਣਾ, ਕਿੱਥੇ ਉਹਦਾ ਕੰਮ ਛੁਡਾ ਕੇ ਉਹਨੂੰ ਅੰਦਰ ਤੋਰਤਾ ਕਿ ਮੈਂ ਧੋਣਾ।
ਜੋਤੀ ਜਵਾਕ
ਨਾ ਆਟਾ ਡੇਗਣ ਵਾਲਾ ਪਿਆ, ਉਹ ਡੇਗ ਗਿਆ ਆ।
ਉਹ ਜੋਤੀ ਜਵਾਕੜੀ ਕਿੱਥੇ ਐ? ਉਹ ਤਾਂ ਸੁੱਖ ਨਾਲ ਮਟਿਆਰ ਹੋ ਰਹੀ ਐ ਤੇ
ਤੂੰ ਚਲਾਕੀਆਂ ਜਿਹੀਆਂ ਨਾ ਕਰਿਆ ਕਰ, ਜਾ ਵਗ ਜਾ, ਮੈਥੋਂ ਤੇ ਹੋਰ ਕੜਛੀ ਖਾ ਲੇਗਾ।
ਜਾਂ ਨਾ ਮੈਂ ਭਾਂਡੇ ਤਾਂ ਧੋਦਾ ਹੁਣ।
ਆਪੇ ਧੋ ਲੂੰ, ਵਗ ਜਾ ਇੱਥੋਂ।
ਜਮਾ ਸ਼ਰਮ ਲਾ ਰੱਖੀ ਐ ਮੈਨੂੰ ਤਾਂ ਇਹਦੀ ਨੀਤਾਂ ਜਿਹੀਆਂ ਠੀਕ ਨਹੀਂ ਲੱਗਦੀਆਂ ਹੈਗੀਆਂ। ਨੀ ਕੁੜੀਏ।
ਬੋਲਦੀ ਰਹਿੰਦੀ ਹੈ ਸਾਰਾ ਦਿਨ। ਕੀ ਕਰਨ ਲੱਗੇ ਜੋਤੀ?
ਕੁਛ ਨਹੀਂ ਡੈਡੀ, ਫੋਟੋ ਖਿੱਚੀ ਆਂਦੀ ਸੀ।
ਉਹ ਲੈ,
ਆਪਾਂ ਦੋਨੇ ਖਿੱਚੀਏ?
ਮੈਂ ਤਾਂ ਆਪ ਕਹਿੰਦਾ ਸੀਗਾ ਵੀ ਸਾਡੇ ਨਾਲ ਵੀ ਕਦੇ ਫੋਟੋ ਖਿੱਚ ਲਿਆ ਕਰ।
ਲੈ ਡੈਡੀ, ਫਿਰ ਆਪਾਂ
ਨਾਲੇ ਜੋਤੀ, ਮੇਰੇ ਨਾਲ ਨਾ ਉਹ ਕਰ, ਪੀਣੇ ਦਾ ਗੱਠਾ ਚੁਕਾ ਕੇ ਆ।
ਸੋਹਣੀ ਆਈਆਂ ਦੇਖ।
ਤੇਰੀ ਮਾਂ ਕਹਿੰਦੀ ਪੀਣਾ ਤਲਾ ਕੇ ਲਿਆ, ਮੈਂ ਜਾਨਾ ਗਾ ਤਲਾਉਣਾ।
ਆਹੋ ਆਹੋ, ਮੈਂ ਚਕਾਉਣੀ ਤੈਨੂੰ ਪੀਣੇ ਦੇ ਗੱਟੇ ਤੈਨੂੰ।
ਹਾਂ, ਨਹੀਂ।
ਨਾ ਤੂੰ ਸ਼ਰਮ ਨਹੀਂ ਤੇ ਨਾ ਫੋਟੋਆਂ ਖਿੱਚੀ ਜਾਂਦੀ ਆ ਹੈ।
ਫਿਰ ਕੀ ਹੁੰਦਾ ਮੰਮੀ, ਡੈਡੀ ਤਾਂ ਹੈਗਾ ਮੇਰਾ, ਸ਼ਰਮ ਆਉਂਦਾ ਤਾਂ।
ਮਾੜਾ ਮੋਟਾ ਤੂੰ ਦੇਖ ਲਿਆ। ਪਿਓ ਆ ਚਾਹੇ ਲੱਖ ਤੇਰਾ, ਸਾਫ ਸਿਰ ਦੀ ਗੱਲ ਰੱਖਿਆ ਕਰ।
ਹੂੰ।
ਉਹ ਕੋਈ ਗੱਲ ਨਹੀਂ, ਫੋਨ 'ਚ ਫੋਟੋ ਰੱਖਣੀ ਜ਼ਰੂਰੀ ਐ, ਤੈਨੂੰ ਤਾਂ ਪਤਾ ਅਮਨਾ ਨਾਲੇ।
ਜ਼ਰੂਰੀ ਹੈ ਨਾਲੇ ਹੋਰ। ਨਾ ਪੀਣਾ ਤੈਨੂੰ ਮੈਂ ਨਹੀਂ ਚੁਕਾ ਸਕਦੀ, ਉੱਥੇ ਖੜੀ ਦਿੰਦੀ ਹੈਂ। ਤੂੰ ਅੰਦਰ ਕੁੜੀ ਕੋਲੇ ਆਇਆ ਪੀਣਾ ਚੁਕਵਾਉਣ।
ਆ ਕੋਈ ਨਾ, ਐਵੇਂ ਤੂੰ ਬੇਫਾਲਤੂ ਤੇ ਐਂ ਕਾਹਤੋਂ ਕਰਦੀ ਹੁੰਨੀ ਆ ਯਾਰ, ਤੈਨੂੰ ਹੋਇਆ ਕੀ ਪਿਆ?
ਮੈਨੂੰ ਤਾਂ ਨਾ ਬਸ ਕਾਹਨੂੰ ਬੁਲਾਉਣਾ, ਤੂੰ ਬੈਠੀ ਕੁੜੀ ਐ ਇੱਥੇ, ਨਹੀਂ ਤਾਂ ਮੈਂ ਸਿਰੇ ਦਾ ਟੱਪਾ ਸੁਣਾਉਂਦੀ ਹੁਣ।
ਕੀ ਹੋ ਗਿਆ ਮੰਮੀ?
ਆ ਚੰਗਾ, ਮੈਂ ਤਾਂ ਫੋਨ ਚੱਕਣ ਆਇਆ ਸੀ, ਫੋਨ ਠੀਕ ਕਰਾ, ਉਹ ਤਾਂ ਫੋਨ ਆਈ ਜਾਂਦਾ ਬਾਅਦ ਚ।
ਆ ਠੀਕਰੇ ਨੂੰ ਨਾ ਫਰਿੱਜ ਤੇ ਰੱਖ ਲਿਆ ਕਰ। ਗੱਲ ਸੁਣ ਲੈ ਕੁੜੀਏ, ਜੇ ਮੈਂ ਬਾਹਰ ਹੁੰਨੀ ਆ ਤਾਂ ਮੇਰੇ ਕੋਲ ਬਾਹਰ ਬੈਠਿਆ ਕਰ, ਜੇ ਮੈਂ ਅੰਦਰ ਹੁੰਨੀ ਆ ਤਾਂ ਮੇਰੇ ਕੋਲ ਅੰਦਰ ਬੈਠਿਆ ਕਰ।
ਉਹ ਤੈਨੂੰ ਹੋਇਆ ਕੀ ਪਿਆ?
ਕੁਛ ਨਹੀਂ ਹੋਇਆ ਮੈਨੂੰ, ਸੁਣ ਗਿਆ?
ਤੁਹਾਡਾ
ਮੈਨੂੰ ਪਤਾ ਕਾਹਤੋਂ ਗੁੱਸੇ ਹੋਈ ਹੈ ਡੈਡੀ, ਇਹ ਕਹਿੰਦੀ ਉਹ ਮੇਰੀ ਫੋਟੋ ਨਹੀਂ ਖਿੱਚੀ ਹੈਗੀ।
ਹਾਂ, ਤੁਹਾਡੇ ਦੋਨਾਂ ਭੈਣਾਂ ਦਾ
ਕੋਈ ਨਾ, ਮੈਂ ਖਿੱਚ ਲੈਣੀ ਆ ਮੰਮੀ।
ਨਾ ਨਾ, ਬੱਸ ਰਹਿਣ ਦੇ, ਭੰਡ ਦੂੰ ਮੈਂ ਫੜ ਕੇ ਇਹਨੂੰ।
ਤੁਹਾਡੇ ਦੋਨਾਂ ਭੈਣਾਂ ਦਾ ਸੁਭਾਅ ਨਾ ਇੱਕੋ ਜਿਹਾ ਜਮਾ, ਵੱਡੀ ਤਾਂ ਆਪ ਤੇਰੇ ਵਰਗੀ ਆ ਜਮਾ।
ਤੇ ਵੱਡੀ ਹੋਵੇ ਮੇਰੇ ਵਰਗੀ ਚਾਹੇ ਨਾ ਹੋਵੇ, ਪਰ ਮੇਰਾ ਸੁਭਾਅ ਸਾਰਿਆਂ ਨਾਲੋਂ ਵੱਖਰਾ ਹੈਗਾ। ਤੈਨੂੰ ਮੈਂ ਗੱਲ ਦੱਸਤੀ ਨਾ, ਰਸੋਈ 'ਚ ਜਦੋਂ ਮੈਂ ਹੋਇਆ ਕਰਾਂ, ਰਸੋਈ 'ਚ ਉਦੋਂ ਵੜਨਾ ਹੈ। ਰੋਟੀ ਟੁੱਕ ਮੇਰੇ ਸਾਹਮਣੇ ਕਰਿਆ ਕਰ।
ਉਹ ਕੋਈ ਨਾ ਜੋਤੀ, ਜਦੋਂ ਮੈਂ ਆ ਜਾਂਦਾ ਹੁੰਦਾ ਨਾ, ਕੋਈ ਨਾ ਉਦੋਂ ਕਰ ਲਿਆ ਕਰ, ਉਹਨਾਂ ਟਾਈਮ ਬਾਹਰ ਬੈਠੀ ਰਿਹਾ ਕਰ, ਕੋਈ ਗੱਲ ਨਹੀਂ, ਕੰਮ ਧੰਦੇ ਦਾ ਕੀ ਹੈ।
ਆਹੋ, ਦੇਖਦਾ ਸੀ ਚੌਰਾ ਕਿਵੇਂ ਬੋਲਦਾ ਹੈਗਾ। ਜਾ ਵਗ ਜਾ।
ਠੀਕ ਹੈ ਡੈਡੀ, ਮੈਂ ਸਟਾਈਲ ਨਹੀਂ ਪੀਣਾ।
ਚੱਲ ਠੀਕ ਹੈ ਜੋਤੀ,
ਨਹੀਂ ਮੈਂ ਚੁਕਾ ਦਾਣੀ ਆ ਥੈਲਾ।
ਮੰਗਾਉਣਾ ਤਾਂ ਨਹੀਂ ਦੁਕਾਨ ਤੋਂ ਕੁਛ?
ਹਾਂ, ਨਹੀਂ ਡੈਡੀ, ਕੁਛ ਨਹੀਂ ਮੰਗਵਾਉਣਾ ਹੈਗਾ।
ਚਿਪਸ ਚੁਪਸ?
ਚੱਲ ਲਿਆ ਦਿਓ।
ਚੱਲ ਮੈਂ ਤੈਨੂੰ ਚਿਪਸ ਲਿਆ ਕੇ ਦੇਊਂਗਾ, ਇਹ ਤਾਂ ਮੈਂ ਬੋਲੀ ਜਾਊਗੀ, ਇਹਨੂੰ ਤਾਂ ਕੁਛ ਪੁੱਛਣ ਦਾ ਹੀ ਫਾਇਦਾ ਨਹੀਂ। ਚੱਲ ਓਏ ਜਾਨਾ, ਪੁੱਛ ਲੈਣ ਤੇ ਕੀ ਖਾਣ ਨੂੰ ਮੰਗਦੀ ਐ।
ਵਗ ਜਾਏਗਾ ਕਿ ਮੂਹਰਤ ਕਢਵਾਵਾਂ? ਕੋਈ ਨਾ, ਜੇ ਚਿਪਸ ਮੰਗਾਈਏ ਚਿਪਸ ਲਿਆ ਕੇ ਦੇ ਦੀ।
ਆ ਚੰਗਾ, ਨਾਲੇ ਬਿਸਕੁਟ ਜੇ ਲਿਆ ਦੂੰ ਹਨਾ ਉਹ ਤੜਕੇ ਚਾਹ ਨਾਲ।
ਠੀਕ ਹੈ ਡੈਡੀ।
ਦੇ ਵਗ ਜਾ, ਵਗ ਜਾ।
ਚੱਲ ਠੀਕ ਆ, ਆਪੀ ਚੱਕ ਲੂੰਗਾ, ਟਾ ਤੂੰ ਨਾ ਚਕਾਈ ਮੈਨੂੰ।
ਮੈਨੂੰ ਤਾਂ ਕਦੇ ਕੰਜਰ ਨੇ ਹਾਲ ਨਹੀਂ ਪੁੱਛਿਆ ਵੀ ਨਾ ਕੀ ਗੱਲ, ਮੈਨੂੰ ਤਾਂ ਕਦੇ ਉਹਨੇ ਐ ਨਹੀਂ ਪੁੱਛਿਆ ਵੀ ਪਾਣੀ ਪੀਣਾ ਕਿ ਨਾ, ਤੈਨੂੰ ਚਿਪਸਾਂ ਲਿਆ ਲਿਆ ਦਿੰਦਾ।
ਮੰਮੀ ਫਿਰ ਕੁੜੀ ਆ ਉਹਦੀ, ਪੁੱਛਣਾ ਹੀ ਆ ਉਹਨੇ।
ਘੱਟ ਮੰਗਾਇਆ ਕਰ ਚਿਪਸਾਂ ਚੁਪਸਾਂ ਦੀਆਂ, ਜੁੱਤੀਆਂ ਨਾ ਖਾ ਲਈ ਮੈਥੋਂ।
ਕੋਈ ਨਾ ਮੰਮੀ, ਤੂੰ ਤਾਂ ਐਵੇਂ ਬੋਲਦੀ ਰਹਿੰਦੀ ਹੈਗੀ।
ਮੈਂ ਵੀ ਬੋਲਦੀ ਰਹਿੰਦੀ ਆ, ਮੈਂ ਤਾਂ ਉਹੀ ਗੱਲ ਆ ਕਿ ਨਾ ਛੱਡ ਕੇ ਤੈਨੂੰ ਗੁਆਂਢੀਆਂ ਦੇ ਘਰ ਤੱਕ ਨਹੀਂ ਜਾ ਸਕਦੀ।
ਕਿਉਂ?
ਹਾਏ ਵੇ ਰੱਬਾ, ਨਹੀਂ ਮਰ ਜਾ ਕਿਸੇ ਪਾਸੇ, ਮਰ ਜਾ ਪਰੇ, ਕਹਿੰਦਾ ਧੇਲੇ ਦੀ ਅਕਲ ਨਹੀਂ ਤੈਨੂੰ ਤਾਂ।
ਕਿੱਥੇ ਜਾਵਾਂ ਮੈਂ? ਜੇ ਅੰਦਰ ਬੈਠੀ ਤੂੰ ਅੰਦਰ ਨਹੀਂ ਬਹਿਣ ਦਿੰਦੀ, ਬਾਹਰੇ ਬੈਠਣ ਨਹੀਂ ਉੱਥੇ ਨਹੀਂ ਬਹਿਣ ਦਿੰਦੀ।
ਗੱਲ ਸੁਣ ਲੈ ਭਾਈ, ਸਿੱਧੀ ਜਿਹੀ ਗੱਲ ਹੈ, ਮੇਰੇ ਕੋਲ ਤਾਂ ਤੇਰੇ ਪਿਓ ਦੀ ਨੀਤ ਨਹੀਂ ਸਹੀ ਹੈਗੀ।
ਮੰਮੀ, ਉਹ ਤਾਂ ਆਪਾਂ ਨੂੰ ਚੀਜ਼ਾਂ ਲਿਆ ਕੇ ਦਿੰਦਾ, ਨਾਲੇ ਡੈਡੀ ਦੀ ਨੀਤ ਕਿਵੇਂ ਮਾੜੀ ਹੋ ਗਈ?
ਇਹ ਖਾਣਾ ਕੁੱਤੇ ਤੂੰ ਨਹੀਂ ਸਮਝਦੀ, ਤੂੰ ਤਾਂ ਲਾਪਰਵਾਹ ਲਾਪਰਵਾਹ, ਜਿਹੜੀ ਚੀਜ਼ ਆ ਗਈ ਮੂੰਹ 'ਚ, ਜਿਹੜੀ ਚੀਜ਼ ਆ ਗਈ ਮੂੰਹ 'ਚ।
ਹੁਣ ਮੰਮੀ ਜਿਹੜੀ ਚੀਜ਼ ਆ ਗਈ ਫਿਰ ਉਹ ਤਾਂ ਖਾਣੀ ਆ।
ਤਾਂ ਦੰਦ ਕਢਾ ਲਾ ਬੈਲਣ ਤਾਂ ਜਿੰਨੇ ਮਰਜੀ, ਤੇ ਇਹਨਾਂ ਮੱਥਾ ਮਾਰਦਾ ਕੋਈ ਫਾਇਦਾ ਨਹੀਂ, ਤੇ ਇਹਨਾਂ ਮੱਥਾ ਮਾਰਦਾ ਕੋਈ ਫਾਇਦਾ ਹੋਵੇ।
ਮੰਮੀ, ਮੈਨੂੰ ਤਾਂ ਨਾ ਤੇਰੇ ਗੱਲਾਂ ਤੋਂ ਹਾਸੀ ਆਉਂਦੀ ਆ ਵੀ ਤੂੰ ਕਹੀ ਕੀ ਜਾਨੀ ਹੈਗੀ।
ਨੀ ਕੁਛ ਨਹੀਂ ਕਹਿੰਦੀ, ਬਾਹਰ ਆ ਜਾ, ਮਰ ਜਾ ਉੱਥੇ, ਮੈਂ ਸਬਜ਼ੀ ਚੀਰਦੀ ਐ।
ਫਿਰ ਮੰਮੀ ਚੀਰ ਲਾ। ਮੈਨੂੰ ਤਾਂ ਨਾ ਦੇਖ ਲੈ ਮੰਮੀ ਅੰਦਰ ਬੈਠਣ ਦਿੰਦੀ ਆ ਨਾ ਬਾਹਰੇ ਬੈਠਣ ਦਿੰਦੀ ਆ। ਬਿਨਾਂ ਗੱਲ ਤੋਂ ਹੀ ਕੁੱਟਣ ਦਾ ਉਹ ਬਹਾਨਾ ਭਾਲੀ ਜਾਊਗੀ। ਹੁਣ ਕੁੱਟ ਕੇ ਫੇਰ ਭੱਗ ਗਈ, ਹੁਣ ਫੇਰ ਬਾਹਰੇ ਆਦਾ, ਫੇਰ ਬਾਹਰੇ ਫੇਰ ਕੁੱਟੂਗੀ ਜਾ ਕੇ।
ਲੈ ਪਤਾ ਨਹੀਂ ਕਿੱਧਰ ਭੱਗ ਗਈ ਹੁਣ। ਮੈਂ ਤਾਂ ਆਈ ਤੀ ਵੀ ਕੱਲ ਨੂੰ ਪਿੰਡ ਚੱਲੀਏ ਕਿ ਨਾ, ਪੁੱਛਦੀ ਆਂਗੀ। ਨੀ ਕੁੜੇ ਅਮਨ, ਮੈਂ ਤਾਂ ਇਹ ਕਹਿੰਦੀ ਪਾਪੇ ਦਾ ਪਤਾ ਲੈ ਕੇ ਆਈਏ, ਪਾਪਾ ਬਿਮਾਰ ਹੋ ਰਿਹਾਗਾ।
ਇਹ ਤੂੰ ਵਗ ਜਾ, ਮੈਂ ਨਹੀਂ ਆਉਂਦੀ ਜਾਂਦੀ ਕਿਤੇ ਵੀ।
ਕਿਉਂ, ਤੈਨੂੰ ਕੀ ਹੋਇਆ ਜਾਣ ਨੂੰ ਕੁੜੇ?
ਅਕ ਕੀ ਹੋਇਆਗਾ, ਜੈਰੀ ਦੇ ਨੇ ਘਰ ਵਾਰੀ ਹੈ ਦਿੱਤਾ ਭਾਲ ਕੇ, ਜਿੱਥੋਂ ਨਾ ਆ ਸਕਾਂ ਨਾ ਜਾ ਸਕਾਂ, ਮੈਂ ਤਾਂ ਬੰਨੀ ਗਈ ਹੁਣ।
ਕਿਉਂ ਕੁੜੇ, ਘਰ ਬਾਰ ਨੂੰ ਕੀ ਹੋ ਗਿਆ?
ਅਕ ਕੀ ਹੋ ਗਿਆ, ਗੱਲ ਸੁਣ ਲੈ ਮੇਰੀ। ਦੇਖ ਆਪਣੀ ਸਾਰਾ ਜੇ ਤਾਂ ਜੋਤੀ ਰਸੋਈ 'ਚ ਭਾਂਡੇ ਮਾਂਜਦੀ ਤਾਂ ਰਸੋਈ 'ਚ ਖੜਾ ਰਹਿੰਦਾ ਹੈਗਾ, ਕਹਿ ਦੂਗਾ ਜੋਤੀ ਤੂੰ ਭਾਂਡੇ ਨਾ ਮਾਂਜਿਆ ਕਰ, ਮੈਂ ਮਾਂਜ ਲੂੰਗਾ।
ਹਾਂ ਸੁਣਾ। ਕੀ ਹੋ?
ਜੇ ਹੁਣ ਜੋਤੀ ਅੰਦਰ ਬੈਠੇ ਸੋਫੇ ਤੇ ਤਾਂ ਅੰਦਰ ਬੈਠਾ ਰਹੂਗਾ, ਕਹਿ ਦੂਗਾ ਮੇਰੀ ਫੋਟੋ ਖਿੱਚ ਲਾ, ਹੈਂ ਕਿਤੇ ਕਹਿ ਦੂਗਾ ਕੁਰਕੁਰੇ ਖਾਣੇ ਨੇ, ਚਿਪਸ ਖਾਣੀ ਆ, ਹੈਂ ਐਂ ਪੁੱਛੀ ਜਾਊਗਾ ਸਾਰਾ ਦਿਨ। ਮੈਨੂੰ ਤਾਂ ਭੈੜਾ ਲੱਗਦਾ ਭੈਣੇ, ਮੈਨੂੰ ਤਾਂ ਪੂਰਾ ਸ਼ੱਕ ਹੈਗਾ।
ਨਾ ਤੂੰ ਕਹਿ ਨਹੀਂ ਸਕਦੀ, ਤੇਰੇ ਮੂੰਹ ਨਹੀਂ ਹੈਗਾ, ਉਹ ਤਾਂ ਤੇਰਾ ਐਡਾ ਡੰਡਾ ਲੱਗਿਆ ਹੋਇਆਗਾ।
ਨਹੀਂ ਮੈਂ ਬਥੇਰਾ ਗੱਲੀ ਗੱਲੀ ਕਹਿੰਦਾ, ਕੱਲ ਬੋਲਦਾ ਹੈਗਾ, ਹਾਂ ਕਹਿੰਦਾ ਮੈਨੂੰ ਆਟੇ ਵਾਲਾ ਥੈਲਾ ਚੁਕਾ ਕੇ ਆ ਜਾਓ, ਤੇ ਕਹਿੰਦਾ ਆਹ ਅੱਜ ਤੜਕੇ ਸੱਚ ਕਹਿੰਦਾ ਆਟੇ ਵਾਲਾ ਥੈਲਾ ਚੁਕਾ ਕੇ ਆ, ਕਹਿੰਦਾ ਤੇ ਮੈਂ ਆਟਾ ਧਰ ਕੇ ਆਵਾਂ ਚੱਕੀ ਤੇ। ਨਾ ਭਲਾਂ ਦੀ ਕੁੜੀ ਜ਼ਿਆਦੇ ਥੈਲਾ ਚੁਕਾਊਗੀ, ਜਦੋਂ ਮੈਂ ਏਡੀ ਵੱਡੀ ਰਸੋਈ 'ਚ ਖੜੀ ਆ, ਮੈਂ ਨਹੀਂ ਥੈਲਾ ਚੁਕਾ ਸਕਦੀ।
ਤੂੰ ਕਹਿ ਨਹੀਂ ਸਕਦੀ ਫਿਰ ਵੀ ਮੈਨੂੰ ਕਿਹਾ ਕਰ ਕੰਮ ਨੂੰ, ਮੇਰੀ ਕੁੜੀ ਨੂੰ ਖਬਰਦਾਰ ਜੇ ਕਹਿਣਾ ਕੰਮ ਨੂੰ।
ਹਾਂ ਹਾਂ ਕਰੂਗਾ, ਇਹ ਤਾਂ ਕੱਚੀ ਉਮਰ ਦੀ ਐ, ਇਹ ਤਾਂ ਐਂ ਆ, ਇਹ ਤਾਂ ਫਲਾਨਾ ਐ।
ਡੰਡਾ ਦੇ ਦੇ ਮੇਰੇ ਭਤੀਜੇ ਦੇ ਹਲਕ 'ਚ।
ਉਹੀ ਗੱਲ ਭੈਣੇ, ਤੈਂ ਤਾਂ ਮੈਨੂੰ ਇਹੋ ਜਿਹੀ ਥਾਂ ਡੋਬਤਾ ਜਿੱਥੇ ਨਾ ਹੁਣ ਮੈਂ ਆ ਸਕਾਂ ਨਾ ਮੈਂ ਜਾ ਸਕਾਂ। ਹੁਣ ਜੇ ਪਿਓ ਮਰਦਾ ਤਾਂ ਭੈਣੇ ਮਰਨ ਦੇ, ਹੁਣ ਮੈਂ ਆਪਦੀ ਧੀ ਨੂੰ ਛੱਡ ਕੇ ਕਿਵੇਂ ਜਾਵਾਂ?
ਨਹੀਂ ਮੈਂ ਤਾਂ ਤਾਂ ਕਿਹਾ ਤੀ ਤੇਰਾ ਰਿਸ਼ਤਾ ਵੀ ਚੱਲ ਘਰ-ਬਾਰ ਵਧੀਆ, ਕੱਲਾ ਜਾਣਾਗਾ, ਜ਼ਮੀਨ ਆਉਂਦੀ ਆ 4-5 ਕਿੱਲੇ, ਵੀ ਚੱਲ ਤੇਰੀ ਧੀ ਦਾ ਕਿਤੇ ਬਿਲੇ ਲੱਗ ਜੂਗੀ।
ਹੁਣ ਮੈਂ ਕਿਹੜਾ ਘਰ-ਬਾਰ ਚੱਟਣਾ ਜਾਂ ਜ਼ਮੀਨ ਚੱਟਣੀ ਹੈਗੀ ਪਾਲੋ, ਇਹ ਤਾਂ ਤੈਨੂੰ ਵੀ ਪਤਾ ਹੈਗਾ। ਮੈਨੂੰ ਤਾਂ ਭੈਣੇ
ਨਹੀਂ ਤੇਰੀ ਕੁੜੀ ਦੀ ਮਾਰੀ ਨੇ ਧੱਕੇ ਖਾਦੇ ਸੀਗੇ।
ਮੈਨੂੰ ਤਾਂ ਇਹੋ ਜਿਹਾ ਪਰਿਵਾਰ ਚਾਹੀਦਾ ਸੀ ਜਿੱਥੇ ਮੇਰੀ ਧੀ ਦੀ ਕਦਰ ਹੁੰਦੀ ਤੇ ਮੈਂ ਵੀ ਮਾੜਾ ਮੋਟਾ ਆਂਢ ਗੁਆਂਢ 'ਚ ਵੀ ਜਾ ਸਕਦੀ। ਹੁਣ ਮੈਂ ਤਾਂ ਭੈਣੇ ਗੇਟ ਨਹੀਂ ਟੱਪ ਸਕਦੀ। ਇਹਦਾ ਕੀ ਹੈਗਾ ਇਹੋ ਜਿਹੇ ਦਾ ਮਸਟੰਡੇ ਦਾ, ਕੱਲ ਨੂੰ ਕੋਈ 19 21 ਗੱਲ ਕਰ ਜੇ, ਮੈਂ ਕਿਹਦੀ ਮਾਂ ਨੂੰ ਮਾਸੀ ਆਖੂੰਗੀ?
ਨਹੀਂ ਗੱਲ ਤਾਂ ਹੈਗੀ ਤਾਂ ਟੈਨਸ਼ਨ ਜੀ ਵਾਲੀ ਹੋਈ ਆ, ਇਹ ਤਾਂ ਮੈਨੂੰ ਵੀ ਫਿਕਰ ਜਾ ਪੈ ਗਿਆ ਵੀ ਇਹੋ ਜਿਹੇ ਲਗਾੜੇ ਦਾ ਕੀ ਪਤਾ ਹੁੰਦਾ ਹੈਗਾ।
ਲਗਾੜਿਆ ਸਾਡੇ ਲਗਾ ਬੜਾ ਆਖਿਆ ਤੈਂ ਆ, ਗਲੀ 'ਚ ਜਿਹੜੀ ਕੋਈ ਟੱਪੂਗੀ ਤੀਨ ਕਲਾਲਾ ਦੇਖੂਗਾ ਐ ਪੂਰਾ, ਜਿਵੇਂ ਕਿਤੇ ਕੰਜਰ ਨੇ ਕੋਈ ਜਨਾਨੀ ਨੀ ਦੇਖੀ ਜਾਂਦੀ।
ਸੁੱਤੇ ਪਏ ਨੇ ਮਿਰਚਾਂ ਪਾ ਦੇ ਦਾਦੇ ਮਗੜ ਦੇ ਅੱਖਾਂ 'ਚ।
ਨੀ ਮਿਰਚਾਂ ਪਾ ਦੇ ਕਹਿੰਦੀ ਅੱਖਾਂ 'ਚ, ਅੱਖਾਂ 'ਚ ਭੈਣ ਚੋਦ ਦੇ ਮਿਰਚਾਂ ਪਾ ਕੇ ਕੀ ਕਰੂੰਗੀ ਮੈਂ?
ਹੂੰ, ਨਾ ਕੰਜਰ ਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਹੈਗੀ?
ਆਪ ਨੂੰ ਦੁੱਖ ਹੈਗਾ। ਭੈਣੇ ਤਾਂ ਪੂਰਾ ਸ਼ਰਮ ਨਹੀਂ ਹੈਗੀ ਇਹਦੇ ਮਾਂ ਬਾਪ ਨੂੰ ਨੀ।
ਤੂੰ ਕੁੜੀ ਨੂੰ ਪੁੱਛ ਲੈਂਦੀ ਮਾੜਾ ਮੋਟਾ ਕਿ ਤੈਨੂੰ ਕੁਛ ਕਹਿੰਦਾ ਕੁੰਦਾ ਤਾਂ ਨਹੀਂ?
ਨਾ, ਉਹ ਤਾਂ ਕਹਿੰਦੀ ਮੰਮੀ ਡੈਡੀ ਤੇ ਮੇਰੇ ਨਾਲ ਫੋਟੋਆਂ ਖਿਚਾਉਂਦਾ ਹੁੰਦਾ ਤੇ ਮੈਨੂੰ ਕੁਰਕੁਰੇ ਲਿਆ ਕੇ ਦਿੰਦਾ। ਹੁਣ ਉਹਨੂੰ ਖਾਣ ਲੂਤੋਂ ਨੂੰ ਕੀ ਪਤਾ ਹੈ, ਹੁਣ ਬਥੇਰਾ ਸਮਝਾਉਣੀ ਆ ਮੈਂ।
ਨਹੀਂ ਤੇਰੀ ਕੁੜੀ ਤਾਂ ਆਪ ਜੀਭ ਦੀ ਚਟਕੋਰੀ ਆ ਭੈਣੇ, ਕਹੇਂਗੀ ਕਹਿੰਦੀ ਹੈਗੀ।
ਪੁੱਛ ਨਾ ਮੈਂ ਹੁਣ ਕੀ ਕਰਾਂ।
ਹਾਂ ਨਹੀਂ ਭੈਣੇ, ਤੇਰੀ ਕੁੜੀ ਤਾਂ ਜੀਭ ਦੀ ਚਟਕੋਰੀ ਆ, ਸੱਚੀ ਕਹਿੰਦੀ ਆ। ਕੋਈ ਅੱਗ ਸਵਾਹ ਫੜਾ ਦੇ, ਹਰ ਇੱਕ ਚੀਜ਼ ਨੂੰ ਕੜੱਪ ਦੇ ਨੇ ਖਾ ਲੈਂਦੀ ਆ।
ਭੈਣੇ ਬਥੇਰਾ ਕਹਿੰਦੀ ਆ ਵੀ ਕਿਸੇ ਦਾ ਫੜ ਕੇ ਚੀਜ਼ ਨਾ ਖਾਇਆ ਕਰ, ਐਵੇਂ ਕੋਈ ਕੁਛ ਟੂਣਾ ਟਾਪਣ ਕਰ ਦੂੰ, ਐਵੇਂ ਮਰ ਜਾਏਂਗੀ ਤੂੰ।
ਨਹੀਂ ਨਿਆਣੀ ਹੋਵੇ ਬੰਦਾ ਥੱਪੜ ਮਾਰ ਕੇ ਸਮਝਾ ਦੇ, ਬੋਤੇ ਜਿੱਡੀ ਹੋਈ ਪਈ ਆ ਉਹ।
ਪਾਲ ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਰਹਿੰਦੀ ਹੈ ਭੈਣੇ, ਮੈਨੂੰ ਤਾਂ ਕੋਈ ਹੱਲ ਦੱਸ ਇਹਦਾ, ਨਹੀਂ ਮੈਂ ਤਾਂ ਉਹੀ ਗੱਲ ਕਿ ਅੰਦਰ ਅੰਦਰ ਘੁੱਟ ਕੇ ਮਰ ਜੂੰਗੀ।
ਨਹੀਂ ਮੈਂ ਤਾਂ ਇਹ ਕਹਿੰਦੀ ਆ, ਦੇਖ ਕੇ ਵਿਆਹ ਕਰ ਦੇ ਇਹਦਾ।
ਹਜੇ ਨਿਆਣੀ ਐ, 17ਵਾਂ ਸਾਲ ਐ।
ਨਹੀਂ 17ਵਾਂ ਤੇ 18ਵਾਂ ਬਣ ਜੂ, ਫੇਰ ਝਾਕੀ ਜਾਈ ਆਲੇ ਦਾਲੇ।
ਕੀ ਕਰਾਂ ਮੈਂ ਹੁਣ ਫਿਰ, ਮੇਰੇ ਤਾਂ ਜਾਨ ਨੂੰ ਸਿਆਪਾ ਪੈ ਗਿਆ। ਕਿੱਥੇ ਅਗਲਾ ਕਹਿੰਦਾ ਹੁੰਦਾ ਆਪਦੀ ਰੋਟੀ ਦੇ ਸਿਰੇ ਹੋ ਜਾਏਗੀ, ਆਹ ਰੋਟੀ ਦੇ ਸਿਰੇ ਹੁੰਦੀ ਹੁੰਦੀ ਆ ਹੋਰ ਸਿਆਪਾ ਪੈ ਗਿਆ।
ਹਾਂ
ਮੇਰੇ ਤਾਂ ਉਹੀ ਗੱਲ ਕਿ ਕੰਜਰਖਾਨੇ ਨਹੀਂ ਮੁੱਕਦੇ ਹੈਗੇ। ਹੁਣ ਐ ਨਹੀਂ ਪਤਾ ਚੌਰਾ ਮੌਨਾ ਅੰਦਰ ਬੈਠਾ ਬੜਿਆ ਵੀ ਬਾਹਰ ਕੌਣ ਆਇਆ ਕੌਣ ਨਹੀਂ ਆਇਆ।
ਤੂੰ ਦੇਖ ਲੈ ਮਾੜਾ ਜਿਹਾ ਜਾ ਕੇ, ਜਾ ਚਾਹ ਦੇ ਬਹਾਨੇ ਵਗ ਜਾ ਫੇਰ।
ਨਹੀਂ ਮੈਂ ਜੇ ਬਾਗੀ ਨਾ ਉੱਠ ਕੇ ਮੈਥੋਂ ਬੋਲਿਆ ਜਾਊਗਾ, ਐਵੇਂ ਕੁਛ ਵੱਜੂ ਮੱਥੇ 'ਚ ਮੈਥੋਂ ਉਹਦੇ।
ਸਿਰ ਪਾੜ ਦੇ, ਟਾਂਕੇ ਲਵਾਉਂਦੇ ਦਾ ਹੀ ਜੀ ਜਾਣੂ ਮੇਰੇ ਭਤੀਜੇ ਦਾ।
ਨਹੀਂ ਫੇਰ ਭੈਣ ਚੋਦ ਉੱਥੇ ਬੈਠਾ ਰਿਹਾ ਕਰੂਗਾ, ਹੁਕਮ ਮਾਰੀ ਜਾਇਆ ਕਰੂਗਾ ਜੋਤੀ ਨੂੰ, ਜੋਤੀ ਮੈਨੂੰ ਆ ਲਿਆ ਦੇ ਆ ਲਿਆ ਦੇ। ਮੈਂ ਤਾਂ ਐਂ ਵੀ ਡਰਦੀ ਐ, ਐਂ ਵੀ ਡਰਦੀ ਐ, ਇਹਦੀ ਤਾਂ ਬੈਠੇ ਦੀ ਕਿਹੜਾ ਜ਼ਮਾਨ ਖੜਦੀ ਐ।
ਨਹੀਂ ਉਹੀ ਕਹਿੰਦੇ ਨਹੀਂ ਹੁੰਦੇ, ਕਦੇ ਮੋੜੀਆਂ ਚ ਨਿਕਲੇ ਝਾਫਿਆਂ ਚ ਫਸੇ, ਉਹੀ ਗੱਲ ਹੋ ਗਈ।
ਸਹੀ ਗੱਲ ਐ ਭੈਣੇ, ਜਿੰਨਾ ਕੋਈ ਆਪਦਾ ਕਰਦਾ ਨਾ ਬਗਾਨਾ ਨਹੀਂ ਕਰਦਾ ਹੈਗਾ, ਆਪਦਾ ਤਾਂ ਕਿ ਮਾਰੂ ਕੇ ਸਾਵੇਂ ਵੀ ਸਿੱਟੂਗਾ।
ਨਹੀਂ ਭੈਣੇ, ਆਪਦਿਆਂ ਬਿਨਾਂ ਕਦੇ ਧੀ ਪੁੱਤ ਕਿਸੇ ਨੇ ਮੰਨਿਆ ਹੈਗਾ ਕੋਈ?
ਹਾਂ ਪੁੱਛਣਾ ਭੈਣੇ,
ਹੈਂ, ਜੇ ਕਿਤੇ ਆਪਦੇ ਕਹਿੰਦੇ ਹੁੰਦੇ ਨੇ ਕਿ ਜੇ ਸੱਸ ਮਾਂ ਬਣ ਜੇ ਕਿ ਪੇਕੇ ਕਾਸ ਤੋਂ ਜਾਵਾਂ, ਹੈਂ? ਜੇ ਉਹੀ ਗੱਲ ਹੈ, ਜੇ ਕਹਿੰਦੇ ਪਿਓ ਜਾਂ ਮਾਂ ਬਣ ਜਾਣ, ਜਵਾਕ ਕਾਹਨੂੰ ਰੋਲਣ ਲੋਕਾਂ ਦੇ?
ਸਹੀ ਗੱਲ ਐ ਭੈਣੇ।
ਜਿਹੜੇ ਮਰ ਜਾਂਦੇ ਨੇ ਉਹ ਲੈ ਦੂੰ ਵਗ ਜਾਂਦੇ ਨੇ, ਉਹ ਉਹਨਾਂ ਦੇ ਕਾਹਨੂੰ ਰੋਲਣਾ?
ਹੁਣ ਮੇਰੀ ਇੰਨੀ ਹਿੰਮਤ ਨਹੀਂ ਹੈਗੀ ਵੀ ਮੈਂ ਤੈਨੂੰ ਘੁੱਟ ਚਾਹ ਦੀ ਲਿਆ ਦੂੰ ਉੱਠ ਕੇ ਜਾ ਕੇ ਕਰਕੇ ਹੈ।
ਨਹੀਂ ਬਸ, ਨਹੀਂ ਚਾਹ ਵੀ ਨਹੀਂ ਸਾਰ ਨੂੰ ਮੈਂ ਤਾਂ ਭੈਣੇ।
ਨਾ ਹੁਣ ਤੂੰ ਮੈਨੂੰ ਤੇ ਫਿਰ ਪਾਪਾ ਜ਼ਿਆਦਾ ਢਿੱਲਾ ਹੈਗਾ।
ਨਹੀਂ ਹੋਰ ਤਾਂ ਹੀ ਤਾਂ ਆਈ ਸੀ ਤੇਰੇ ਕੋਲੇ, ਮੈਂ ਚੱਲ ਪਤਾ ਲੈ ਆਉਨੇ ਭੱਜ ਕੇ ਜਾ ਕੇ। ਮਹਾ
ਤੂੰ ਐਂ ਕਰ ਭੈਣ ਬਣ ਕੇ, ਹੁਣ ਤਾਂ ਨਾ ਤੂੰ ਵਗ ਜਾ, ਫਿਰ ਤੂੰ ਘਰੇ ਰਹਿ ਪਈ ਸਾਡੇ।
ਜਾਂ ਇਹ ਕਰ ਜੋਤੀ ਤੇ ਮੈਂ ਵਗ ਜਾਨੀ ਆ, ਮੈਂ ਵੀ ਕੱਲੀ ਜੀ ਦੀ ਮਾਰੀ ਕਹਿਨੀ ਆ।
ਹਾਂ ਚੱਲ ਤੂੰ ਜੋਤੀ ਨੂੰ ਲੈ ਜਾ।
ਹਾਂ
ਹਾਂ ਗੱਲ ਵਧੀਆ, ਮੈਂ ਘਰੇ ਕੰਮ ਕਰ ਲੂੰਗੀ ਹੁਣ ਤੈਨੂੰ ਪਤਾ ਹੈ।
ਨਹੀਂ ਨਾਲੇ ਨਾਲੇ ਤੇਰਾ ਮਨ ਠੰਡਾ ਹੋ ਜੂ ਥੋੜੀ ਬਹੁਤੀ ਦੇਰ। ਨਹੀਂ ਮੈਂ ਤਾਂ ਕਹਿੰਦੀ 4 ਦਿਨ ਪਾਪੇ ਢਿੱਲੇ ਦੇ ਬਹਾਨੇ ਪਿੰਡੀ ਛੱਡੇ ਆਉਣੀ ਆ।
ਦੇਖ ਲੈ ਫਿਰ ਪਿੰਡ ਛੱਡਿਆ।
ਹੁਣ ਤਾਂ ਬਹਾਨਾ ਗਾ, ਹੁਣ ਤਾਂ ਕਹਾਂਗੇ ਪਾਪਾ ਢਿੱਲਾ ਸੀ, ਆ ਕੰਮ ਧੰਦੇ ਦਾ ਔਖਾ ਸੀ ਮਾਂ ਨੂੰ।
ਹੋਰ ਕੀ ਕਰਾਂ ਸੱਚੀ, ਇੱਕ ਝਾਕੂਗਾ ਵੀ ਐਂ ਅੱਖਾਂ ਜਿਹੀਆਂ ਹੋਰ ਕਰ ਕਰ ਝਾਕੂਗਾ, ਮੈਨੂੰ ਤਾਂ ਭੈਣੇ ਉਹਦੀ ਝਾਕ ਨਹੀਂ ਦੇ।
4 ਦਿਨ ਛੱਡ ਹੀ ਆਉਣੀ ਆ ਮੈਂ ਤਾਂ ਕਹਿੰਦੀ ਆ। ਨਹੀਂ ਤੂੰ ਮੈਨੂੰ ਗੁੱਸਾ ਨਾ ਦਵਾ, ਮੈਥੋਂ ਨਾ ਉਹਦਾ ਸਿਰ ਕਟਵਾ ਦੀ ਕਿਤੇ, ਤੈਨੂੰ ਪਤਾ ਹੀ ਆ ਮੇਰਾ ਫਿਰ ਤਾਂ ਤੂੰ ਹੀ ਮਿੰਨ ਮਿੰਨ ਕਰੀ ਜਾਂਦੀ, ਮੈਂ ਤਾਂ ਬੱਕਰੀਆਂ ਚਾਰ ਦੂੰਗੀ ਫਿਰ।
ਆਪ ਹੀ ਦੱਸ ਅੜਿਆ, ਆਪ ਹੀ ਦੱਸ ਅੜਿਆ। ਆ ਗਿਆ
ਆ ਗਿਆ ਚਾਰ।
ਹੈ ਨੀ ਜੋਤੀ, ਆ ਜਾ ਉਰੇ। ਇਸੇ ਚੌਰੇ ਨੇ ਉਹਦੀ ਲਹੂ ਪੀ।
ਕੱਲੀ ਜੋਤੀ ਵੀ ਦੀਂਦੀ ਇਹਨੂੰ ਘਰ, ਤੂੰ ਨਹੀਂ ਦੀਂਦੀ ਹੈਗੀ?
ਨਾ ਨਾ ਮੈਂ ਨਹੀਂ ਦਿੰਦੀ, ਮੈਂ ਨਹੀਂ ਦਿੰਦੀ ਹੈਗੀ।
ਤੇਰਾ ਨਾਂ ਲੈ ਕੇ ਨੀ ਹਾਕ ਮਾਰ ਸਕਦਾ। ਆਉਣ ਦੇ ਨੂੰ, ਮੈਂ ਚਾਰਦੀਆਂ ਖਲੀਆਂ, ਆ ਜਾਣ ਦੇ ਨੂੰ, ਮੈਂ ਪਾੜਦੀਆਂ ਤੇ ਬੜੇ ਹੈ।
ਆਟਾ ਡੇਕ ਕੇ ਆਏ ਉਹਨਾਂ ਨੂੰ ਸੁਨਿਆਰਾਂ ਦੇ, ਆਟਾ ਡੇਕ ਕੇ ਆਏ ਇੱਥੇ ਸੁਨਿਆਰਾਂ ਦੀ ਚੱਕੀ ਤੇ।
ਜੋਤੀ।
ਹੋਰ ਵੀ ਕੋਈ ਦਿੰਦਾ ਹੈ ਕਿ ਨੀਰੀ ਜੁੱਤ ਕੋਈ ਦਿੰਦੀ ਆ?
ਬੋਲ ਜਾ।
ਅਸੀਂ ਐਡੀਆਂ ਵੱਡੀਆਂ ਮੂਹਰੇ ਬੈਠੀਆਂ ਦਿੰਦੀਆਂ ਨੀ ਤੈਨੂੰ, ਅੱਖਾਂ ਫੁੱਟ ਰਹੀਆਂ ਨੇ ਤੇਰੀਆਂ।
ਹੋਰ ਪਾਲੋ, ਕਿਵੇਂ ਆ?
ਠੀਕ ਆ, ਵਧੀਆ। ਆ ਤੇਰੇ ਲੱਛਣ ਨਹੀਂ ਮੈਨੂੰ ਠੀਕ ਲੱਗਦੇ।
ਓਏ ਸਮਝਾ ਲਿਆ ਕਰ ਆ, ਤੇਰੀ ਭੈਣ ਨੂੰ ਵੀ ਸਮਝਾ ਲਿਆ ਕਰ ਮਾੜਾ ਮੋਟਾ, ਦੇ ਦੇ ਗੁੜਤੀ ਤੇਰੇ ਵਾਂਗੂ।
ਮੈਂ ਭੈਣ ਤਾਂ ਸਮਝੀ ਹੋਈ ਆ, ਆ ਤੂੰ ਸਮਝ ਜਾ ਮਾੜਾ ਮੋਟਾ।
ਕਿਉਂ?
ਆਹੋ, ਆ ਤੇਰੇ ਚੱਜ ਨਹੀਂ ਠੀਕ ਹੈਗੇ।
ਲੈ ਅਕੇ ਸਮਝਾ। ਜੇ ਤਾਂ ਮੈਂ ਕੰਮ ਨਾ ਕਰਦਾ ਹੋਵਾਂ, ਧੰਦਾ ਨਾ ਕਰਦਾ ਹੋਵਾਂ, ਫੇਰ ਤਾਂ ਤੁਸੀਂ ਕਹੋ ਚੱਜ ਨਹੀਂ ਠੀਕ ਆ। ਨਾ ਮੇਰਾ ਕੀ ਮਾੜਾ ਦੇਖ ਲਿਆ? ਤੜਕੇ ਦੀ ਤੇਰੀ ਭੈਣ ਲੱਗੀ ਪਈ ਆ, ਮੈਂ ਜਾਣਦੀ ਆ ਤੈਨੂੰ।
ਮੈਂ ਆ ਕੀ ਹੈਗਾ ਡੱਬੇ 'ਚ?
ਇਹ ਉਹ ਤਾਂ ਜੋਤੀ ਨੇ ਉਹ ਮੰਗਾਏ ਸੀਗੇ ਮੈਂ ਤਾਂ ਸਮਾਨ ਜਾ ਉਹ ਮਿਲਿਆ ਨਹੀਂਗਾ। ਉਹ ਮੈਂ ਕਿਹਾ ਬੇਸਣ ਦੇ ਲੱਡੂ ਜ਼ਿਆਦਾ ਖਾਂਦੀ ਆ ਉਹ, ਉਹਦੇ ਵਾਸਤੇ ਲੈ ਕੇ ਆਇਆਗਾ।
ਨਾ ਸਾਡੇ ਕੀ ਕੀੜੇ ਪਏ ਨੇ ਵੀ ਅਸੀਂ ਖਾ ਸਕਦੀਆਂ?
ਲੈ ਫੜਾ ਵੀ, ਮੈਂ ਖਾ ਕੇ ਦੇਖਾਂ ਵੀ ਕਹੇ ਜੇ ਲੈ ਖੱਟੇ ਕਿ ਮਿੱਠੇ।
ਲੈ ਪਾਲੋ, ਤੂੰ ਤਾਂ ਸਿਆਣੀ ਬਿਆਣੀ ਆ ਤਾਂ ਜਵਾਕੜੀ ਆ, ਚੱਲ ਉਹਦੇ ਵਾਸਤੇ ਤਾਂ ਬਣੀ ਆ ਇਹ ਚੀਜ਼ਾਂ।
ਨਾ ਜਵਾਕਾਂ ਦੇ ਜ਼ਿਆਦਾ ਮੂੰਹ ਲੱਗਿਆਗਾ, ਅਸੀਂ ਬੰਦੇ ਨਹੀਂ।
ਜੋਤੀ, ਜੋਤੀ,
ਹਾਂ ਡੈਡੀ। ਮਾਸੀ ਸਤਿ ਸ਼੍ਰੀ ਅਕਾਲ।
ਉਹ ਆ ਲੈ, ਉਹ ਸਮਾਨ ਜਦ ਤਾਂ ਮਿਲਿਆ ਨਹੀਂ, ਤੂੰ ਆ ਲੈ ਬੇਸਣ ਦੇ ਲੱਡੂ, ਇਹ ਖਾ ਲਈ, ਠੀਕ ਹੈ?
ਸਤਿ ਸ਼੍ਰੀ ਅਕਾਲ।
ਮੰਮੀ, ਤੂੰ ਖਾਣੇ ਆ?
ਸਾਡੇ ਤਾਂ ਮੂੰਹ ਨਹੀਂ ਲੱਗਿਆ।
ਦੇਖ ਲੈ, ਐ ਨਹੀਂ ਕਿਹਾ ਮਾਸੀ ਤੈਨੂੰ ਵੀ ਦੇ ਦਨੇ ਭੋਰੇ ਦੋ ਲੱਡੂ।
ਓਏ ਉਹ ਕੋਈ ਨਾ ਜੋਤੀ, ਤਾਂ ਇਹ ਤਾਂ ਸਿਆਣੇ ਬਣੇ ਨੇ ਉਮਰ ਦੇ, ਤੂੰ ਜਿਹੜੇ ਖਾਣਾ ਖਾਣੇ ਖਾ ਲਾ ਬਾਈ, ਜੇ ਬੱਚੇ ਤੇ ਇਹਨਾਂ ਨੂੰ ਦੇ ਦੀ, ਠੀਕ ਹੈ?
ਖਾ ਲਾ ਮਾਸੀ, ਕੋਈ ਨਾ। ਠੀਕ ਆ ਡੈਡੀ, ਠੀਕ ਆ।
ਹਾਂ
ਤੇਰੇ ਮਾਪੇ ਨੂੰ ਮਾੜੀ ਮੋਟੀ ਸਮਝ।
ਚੱਲ ਐਂ ਕਰ, ਅੰਦਰ ਬਸ ਚੱਲ, ਮੈਂ ਚਾਹ ਬਣਾਉਣਾ ਤੇਰੇ ਵਾਸਤੇ, ਚਾਹ ਨਾ ਖਾ ਲਈ।
ਨਹੀਂ ਡੈਡੀ, ਕੋਈ ਨਾ ਚਾਹ।
ਨਾ ਜਦੋਂ ਮੈਂ ਕਹਿੰਦੀ ਹੁੰਦੀ ਹਾਂ ਤੜਕੇ ਵੇਲੇ ਵੀ ਭਾਈ ਮੇਰਾ ਸਿਰ ਦੁਖੀ ਜਾਂਦਾ, ਚਾਹ ਦੀ ਘੁੱਟ ਬਣਾ ਦੇ, ਉਹਦਾ ਕਿਹੜਾ ਕੰਜਰਾ ਤੇਰੇ ਗੋਲੀ ਲੱਗਦੀ ਹੁੰਦੀ ਆ ਹੈ।
ਤੂੰ ਤਾਂ ਫਿਰ ਹੁਣ
ਹੁਣ ਤੂੰ ਉੱਠ ਕੇ ਦੂਰ ਤੇਰੇ ਬਾਹਰ ਤੀਰੇ ਤੇਰੇ ਚਾਹ ਬਣਾ ਕੇ ਦਿੰਨਾ ਹੈ।
ਨਾਲੇ ਭੈਣੇ ਤਿਆਰ ਹੋ ਜਾ ਜੋਤੀ, ਤੇਰੇ ਨਾਨਕੀ ਜਾ ਕੇ ਆਉਣਾ, ਤੇਰਾ ਨਾਨਾ ਢਿੱਲਾ, ਤੈਨੂੰ ਉੱਥੇ ਛੱਡ ਕੇ ਆਉਂ ਚਾਰ ਦਿਨ।
ਆਹੋ, ਜਾ ਪਾ ਕੱਪੜੇ ਜਾ ਕੇ।
ਤੁਸੀਂ ਜਾਇਓ ਫਿਰ, ਜੋਤੀ ਨਹੀਂ ਜਾਂਦੀ, ਜਵਾਕੜੀ ਦਾ ਕੀ ਕੰਮ ਆ ਉੱਥੇ ਆਪਣਾ?
ਵੇ ਮੇਰੀ ਮਾਂ ਨੇ ਕਿਹਾ 4 ਦਿਨ ਕਹਿੰਦੀ ਕੁੜੀ ਲਾ ਜੂਗੀ, ਮੇਰਾ ਘਰੇ ਨਹੀਂ ਸਰਦਾ ਹੈਗਾ।
ਛੱਡ ਕੇ ਆਉਣਾ ਇਹਨੂੰ।
ਮੰਮੀ, ਮੇਰਾ ਜੀ ਨਹੀਂ ਲੱਗਣਾ ਡੈਡੀ ਬਿਨਾਂ, ਤੁਸੀਂ ਵਗ ਜਾਓ।
ਆ ਦੇਖ, ਜਾ ਖੜੀ ਹੋ ਚੱਲ।
ਤੁਸੀਂ ਭਾਗ ਜਾਓ, ਇਹ ਨਹੀਂ ਜਾਂਦੀ ਹੈਗੀ।
ਤਿਆਰ ਹੋ ਜਾ, ਤੈਨੂੰ ਛੱਡ ਕੇ ਆਉਣਾ, ਤੈਨੂੰ ਛੱਡ ਕੇ ਆਉਣਾ।
ਚੱਲ ਚੱਲ,
ਮੈਂ ਨਹੀਂ ਜਾਣਾ ਹੈਗਾ ਡੈਡੀ।
ਜਾਣਾ ਕਿਉਂ ਨਹੀਂ?
ਉਹ ਨਹੀਂ ਜੋਤੀ, ਇਹ ਤਾਂ ਮੈਂ ਕਮਲ ਮਾਰਦੀ, ਤੂੰ ਜਾਣਾ ਨਹੀਂ ਹੈਗਾ, ਤੂੰ ਚੱਲ ਅੰਦਰ ਚੱਲ, ਮੈਂ ਆ ਗਿਆ, ਚਾਹ ਬਣਾ ਕੇ ਦੇਣਾ ਤੈਨੂੰ ਮੈਂ।
ਲੈ ਦੇਖ ਲਿਆ, ਆ ਲੱਛਣ ਨੇ ਇਹਦੇ।
ਨਾ ਮੇਰੀ ਗੱਲ ਸੁਣ ਲੱਕੀ, ਆ ਮਟਿਆਰ ਧੀ ਭੈਣ ਐ ਕਰਦਾ ਹੇਜ ਪ੍ਰੇਮ ਸੋਹਣਾ ਲੱਗਦਾ ਤੂੰ? ਮਾੜੀ ਮੋਟੀ ਤਾਂ ਮੇਰੀ ਇੱਜ਼ਤ ਕਰ ਲੋ।
ਇੱਜ਼ਤ ਨੂੰ ਮੈਂ ਤੁਹਾਡੀ ਬੇਇੱਜ਼ਤੀ ਕਰਨ ਨੂੰ ਸਮਝ ਨਹੀਂ ਆਉਂਦੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਤੁਸੀਂ ਸਾਫ਼-ਸਾਫ਼ ਦੱਸੋ।
ਪਾਲੋ ਗੱਲ ਸੁਣ ਭੈਣੇ, ਮੈਂ ਬਣਾਉਣੀ ਆ ਘੁੱਟ ਚਾਹ ਦੀ, ਕੁੜੀ ਮੇਰੀ ਕੱਲੀ ਆ ਅੰਦਰ, ਤੇ ਤੂੰ ਕਰ ਨਾ ਗੱਲਾਂ, ਚੌਰੇ ਨੂੰ ਮਾੜਾ ਮੋਟਾ ਖਾਣੇ ਪਾ ਦੇ ਕੋਈ ਗੱਲ ਜੇ ਸਮਝੂਗਾ।
ਉਹ ਗੱਲ ਕੀ ਹੈ, ਗੱਲ ਵੀ ਦੱਸ ਦੋ।
ਚੱਲ ਕੋਈ ਨੀ, ਤੂੰ ਚਾਹ ਬਣਾ, ਮੈਂ ਕਰਦੀ ਆਂ ਅਮਨ ਗੱਲ।
ਹਾਂ,
ਸਾਰਾ ਕੰਮ ਕਰਦੇ ਆ ਘਰ ਦੇ, ਫੇਰ ਵੀ ਮਾੜੇ।
ਕੁੜੀ ਜੇ ਭਾਂਡੇ ਮਾਂਜਦੀ ਨਾ ਸਾਰਾ ਕੁਛ ਆਖੂਗਾ ਮੈਂ ਕਰਦਾ, ਭਾਂਡੇ ਨਾ ਮਾਂਜ, ਜੇ ਉਹ ਸਬਜ਼ੀ ਸੁਬਜ਼ੀ ਨਾ ਮੈਂ ਬਣਾਉਣਾ ਜੇ ਤੇ ਤੂੰ ਬਹਿ ਜਾ।
ਵੇ ਮਾੜੇ ਤੇਰੀ ਕਰਤੂਤਾਂ ਮਾੜੀਆਂ ਨੇ।
ਕੀ ਗੱਲ ਭਾਈ, ਮੈਂ ਤਾਂ ਧੀ ਵਿਆਹੁਣੀ ਆ, ਕੱਲ ਨੂੰ ਬਗਾਨੇ ਘਰ ਜਾਣਾ ਨੀ, ਤੂੰ ਨਾਲ ਵਗ ਜਾਏਗਾ?
ਫਿਰ ਮੈਂ ਦੱਸ ਕੀ ਕਰਿਆ? ਕੰਮ ਹੀ ਕਰਿਆ ਉਹਦੇ ਹਿੱਸੇ ਦਾ, ਤੇ ਇਹ ਚ ਮਾੜੀ ਗੱਲ ਕੀ ਆ?
ਕੰਮ ਕਰਿਆ ਨਾਲੇ ਹੋਰ ਭੈਣੇ ਬਣਾ ਦੇ ਬੰਦਾ ਨਹੀਂ, ਮੇਰੇ ਕੋਲੋਂ ਸੰਗਲ ਕੱਢਿਆ ਹੋਇਆ ਇਹਦਾ।
ਬੰਦਾ ਹੀ ਆ ਮੈਂ ਤਾਂ।
ਆਹੋ, ਚੌਰਾ ਕਿਸੇ ਥਾਂ ਦਾ।
ਨਾ ਮੇਰੀ ਗੱਲ ਸੁਣ, ਤੂੰ ਇੰਨੀ ਕੇਅਰ ਕਰਦਾ ਸੋਹਣਾ ਲੱਗਦਾ ਵਾ ਕੁੜੀ ਦੀ?
ਹੈ ਤੈਨੂੰ ਉਹਦੀ ਮਾਂ ਲਿਆ ਕੇ ਦਿੱਤੀ ਕਿ ਕੁੜੀ ਲਿਆ ਕੇ ਦਿੱਤੀ ਹੈਗੀ?
ਉਹ ਤੇਰਾ ਪਾਲੋ, ਤੇਰਾ ਵੀ ਜਮਾਂ ਸੱਤਿਆਨਾਸ਼ ਹੀ ਹੋ ਗਿਆ।
ਮੈਂ ਤਾਂ ਮੇਰਾ ਸੱਤਿਆਨਾਸ਼ ਕਰਾ ਰੱਖਿਆ ਬੇੜੀ ਬੈਠੀ ਵਾਲਾ, ਮੈਨੂੰ ਲਾਂਭੇ ਦਿੰਦੀ ਨਹੀਂ ਥੱਕਦੀ ਉਹ।
ਨਾ ਲਾਂਬੇ ਵਾਲੀ ਤਾਂ ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਹਜੇ ਤੱਕ, ਤੁਸੀਂ ਤਾਂ ਐਵੇਂ ਹੀ ਗੱਲਾਂ ਬਣਾਈ ਜਾਂਦੇ ਹੋ।
ਬੇ ਤੂੰ ਮਾੜਾ ਮੋਟਾ ਤੂੰ ਜਿਹੜਾ ਕੁਛ ਫੜਾਉਣਾ ਪਹਿਲਾਂ ਉਹਨੂੰ ਫੜਾ, ਤੂੰ ਸਿੱਧਾ ਸਿੱਧਾ ਕੁੜੀ ਨੂੰ ਹਾਕਾ ਮਾਰਦਾ, ਆ ਗੁੱਤਨੀ ਮੇਰੀ ਪੱਟ ਕੇ ਹਟੀ ਹੈਗੀ।
ਓਏ ਉਹਦੀ ਤਾਂ ਆਦਤ ਹੈ, ਤੈਨੂੰ ਗੱਲ ਸਿੱਧੀ ਦੱਸਦਾ।
ਬੇ ਆ ਤਾਂ ਤੇਰੀਆਂ ਮਾੜੀਆਂ ਹੋ ਰਹੀਆਂ ਨੇਗੀਆਂ, ਆ ਤੇਰੀਆਂ ਅੱਖਾਂ ਮਾੜੀਆਂ ਹੋ ਰਹੀਆਂ ਨੇ ਕੰਜਰਾ।
ਉਹ ਐਵੇਂ ਹੀ ਲੱਗਦਾ ਪਾਲੋ, ਇਹ ਤਾਂ ਨਿਗਾਹ ਨਿਗਾਹ ਦਾ ਫਰਕ ਹੈ। ਜੇ ਤੁਸੀਂ ਚੰਗੇ ਹੋ ਨਾ ਤੁਹਾਨੂੰ ਸਾਰੇ ਲੋਕ ਚੰਗੀ ਦੇਖਣਗੇ, ਜੇ ਤੁਸੀਂ ਮਾੜੇ ਹੋ ਤਾਂ ਤੁਹਾਨੂੰ ਸਾਰੇ ਲੋਕ ਮਾੜੇ ਹੀ ਦੇਖਣਗੇ।
ਅੱਛਾ ਤੇਰੇ ਭਾਦਾ ਅਸੀਂ ਮਾੜੇ ਆ, ਆ ਤੂੰ ਹੀ ਚੰਗਾ ਉਤਰਿਆ ਦੁਨੀਆ ਤੇ ਹੈ।
ਉਹ ਚੱਲ ਪਾਲੋ, ਜਿਹੜਾ ਕੁਝ ਤੂੰ ਸੋਚਣਾ ਸੋਚੀ ਚੱਲ, ਠੀਕ ਆ?
ਸੋਚੀ ਚੱਲ ਨਾਲੇ ਹੋਰ ਨਾ ਮੈਨੂੰ ਆ ਦੱਸ ਕੇ ਜਾ ਹੁਣ ਇਹ ਕਿਹੜੀ ਗੱਲ ਦਾ ਕਿਹੜੀ ਖੁਸ਼ੀ 'ਚ ਲੱਡੂ ਬਣਾ ਕੇ ਦਿੱਤੇ ਨੇ ਤਾਂ ਕੁੜੀ ਨੂੰ?
ਓਏ ਉਹ ਖਾਂਦੀ ਆ ਜਿਆਦੇ, ਹੋਰ ਦੱਸ ਹੋਰ ਕਾਹਦੇ ਉਹ ਕਰਨਾ?
ਵੇ ਖਾਂਦੀ ਤਾਂ ਮੈਨੂੰ ਵੀ ਪਤਾ ਖਾਂਦੀ ਆ, ਕਿਸੇ ਟਾਈਮ ਨਾ ਪੈਸਾ ਹੋਇਆ ਫੇਰ ਕਿੱਥੇ ਲੈ ਕੇ ਦੇਵੇਂਗਾ?
ਲਿਆ ਦੂੰਗਾ ਕੋਈ ਨਾ, ਕਿੱਡੀ ਗੱਲ ਆ, 100 200 ਦੀ ਕਿੱਡੀ ਗੱਲ ਹੁੰਦੀ ਆ।
ਵੇ ਮਾੜੀ ਮੋਟੀ ਸ਼ਰਮ ਕਰ ਲਾ, ਆ ਦਾੜੀ ਤੇਰੀ ਚਿੱਟੀ ਹੋਣ ਵਾਲੀ ਹੋਈ ਪਈ ਹੈਗੀ, ਉਹ ਗੱਲ ਦੀ ਜਵਾਖੜੀ ਹੈਗੀ।
ਉਹ ਕੋਈ ਨਾ ਫਿਰ ਇਹ ਹੁਣ ਤਾਂ ਗੱਲ ਕੀ ਹੈ, ਗੱਲ ਨੂੰ ਤਾਂ ਤੁਹਾਡੀ ਗੱਲ ਹੀ ਨਹੀਂ ਸਮਝ ਆਉਂਦੀ, ਹੋਰ ਹੀ ਗੱਲ ਬਣਾਈ ਜਾਂਦੇ।
ਵੇ ਗੱਲ ਲੋਕ ਲੋਕ ਬਣਾਉਂਦੇ ਨੇ, ਅਸੀਂ ਗੱਲ ਨਹੀਂ ਬਣਾਉਂਦੇ। ਆ ਲੋਕ ਐਂ ਕਹਿੰਦੇ ਨੇ ਕਿ ਸਤੇਲਾ ਬਾਪ ਆ, ਆ ਕੀ ਕੁਛ ਕਰਦਾ ਫਿਰਦਾ ਹੈਗਾ।
ਲੈ ਹੁਣ ਆਪਦੇ ਜਵਾਕਾਂ ਵਾਸਤੇ ਅਗਲਾ ਕਰਦਾ ਹੀ ਆ, ਜੇ ਕੰਮ ਧੰਦਾ ਕਰਦਾ ਮੈਂ ਕੋਈ ਮਾੜਾ ਵੱਜਦਾ, ਮੈਂ ਤਾਂ ਘਰੇ ਬਹਿ ਜਾਣਾ ਭਾਈ, ਮੈਨੂੰ ਘਰੇ ਬੈਠੇ ਨੂੰ ਦੇਈ ਚੱਲਣਗੇ ਕੌਣ।
ਵੇ ਉਹ ਗੱਲ ਹੋਈ ਪਈ ਆ ਤੇਰੀ, ਕਹਿੰਦੇ ਗਧੇ ਨੇ ਦਿੱਤਾ ਨੂਨ, ਕਹਿੰਦਾ ਅੱਖਾਂ ਭੰਨਦਾ।
ਮੈਨੂੰ ਤਾਂ ਸਮਝ ਨਹੀਂ ਆਉਂਦਾ ਕੰਮ।
ਤੇਰੇ ਨਹੀਂ ਸਮਝ ਆਉਣਾ ਆ, ਜਿੱਦਾਂ ਤੇਰਾ ਫਿਰ ਗਿਆ ਰਹਿਮ ਤਾਂ ਉਹਦੇ ਸਮਝ ਆਊ ਤੈਨੂੰ।
ਮੈਂ ਤਾਂ ਜੋਤੀ ਮੈਂ ਤਾਂ ਜੋਤੀ ਨੂੰ ਚਾਹ ਕਰਕੇ ਦਿੰਨਾਗਾ।
ਉਹ ਬਣਾ ਰਹੀ ਹੈ ਚਾਹ, ਤੂੰ ਲੈਂਦੀ ਨਹੀਂ ਦੁਨੀਆ ਤੋਂ ਚਾਹ ਬਣਾਇਆ ਹੈਗਾ ਜੋਤੀ ਨੂੰ।
ਕਿਹੜੀ ਬਣਾਊ, ਮੈਨੂੰ ਪਤਾ ਮੈਨੂੰ ਪਤਾ ਹੀ ਆ ਕਿਹੜਾ ਬਣਾਊਗਾ।
ਇਹ ਨਹੀਂ ਸੁਧਰਦਾ, ਇਹ ਤਾਂ ਖਾਊ 70 ਹਟਦਾ ਨਹੀਂ। ਆ ਫੜ ਕੇ ਗੋਡੇ ਦੇ ਲੈ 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 ਅਮਨਾ।
ਹਾਂਜੀ ਡੈਡੀ, ਆਵਾਜ਼ ਮਾਰੀ ਸੀਗੀ ਮੈਨੂੰ।
ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਆ ਲੱਡੂ ਜੀ ਇੱਕ ਪਾਸੇ ਰੱਖ ਲੈ, ਨਾਲੇ ਮੈਂ ਤੇਰੀ ਚਾਹ ਬਣਾਤੀ, ਤੂੰ ਅੰਦਰ ਚੱਲ, ਮੈਂ ਚਾਹ ਲਿਆਉਣਾ, ਆਪਣਾ ਦੋਨੇ ਪੀਨੇ ਬਹਿ ਕੇ, ਠੀਕ ਹੈ?
ਕੋਈ ਨਾ ਡੈਡੀ, ਚਾਹ ਤਾਂ ਨਾ ਮੈਂ ਆਪੇ ਬਣਾ ਲੈਂਦੀ, ਤੁਸੀਂ ਤਾਂ ਐਵੇਂ ਖੇਚਲਾ ਕਰੀ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜੇ ਤੇਰੀ ਚਾਹ ਨਹੀਂ ਬਣਾਊ ਮੈਂ ਹੋਰ ਕਿਹਦੀ ਬਣਾਊਂਗਾ?
ਤੇ ਮਾਸੀ ਹੋਰਾਂ ਨੂੰ ਚਾਹ ਫਿਰ?
ਉਹ ਕੋਈ ਗੱਲ ਨਹੀਂ, ਤਾਂ ਆਪੇ ਬਣਾ ਬਣਾ ਪੀ ਜਾਣਗੇ, ਇਹਨਾਂ ਦੀ ਕੋਈ ਟੈਨਸ਼ਨ ਨਾ ਲੈ। ਨਾਲੇ ਜੋਤੀ, ਆਪਾਂ ਕੱਲ ਨੂੰ ਚੱਲਣਾ, ਠੀਕ ਆ? ਯਾਦ ਰੱਖੀ।
ਹਾਂ ਸੱਚ, ਮੈਂ ਤਾਂ ਭੁੱਲ ਗਈ ਸੀ ਵੀ ਆਪਾਂ ਜਾਣਾ ਕਦੋਂ ਆ।
ਕੋਈ ਟੈਨਸ਼ਨ, ਆਪਾਂ ਸਵੇਰੇ ਚੱਲਾਂਗੇ, ਆਪਾਂ ਨੇ ਤੇ ਉੱਠਣ ਉੱਠਣ ਤੋਂ ਪਹਿਲਾਂ ਲੰਘ ਚੱਲ, ਠੀਕ ਆ? ਨਾਲੇ ਤੇਰੀ ਮਾਂ ਨੂੰ ਦੱਸੀ ਨਾ ਐਵੇਂ ਬਾਅਦ 'ਚ।
ਆਹੋ, ਮਾਂ ਨੂੰ ਕੀ ਨਹੀਂ ਦੱਸਣਾ ਹੈਗਾ, ਹੁਣ ਤਾਂ ਮੈਂ ਸਾਰਾ ਸੁੱਖ ਕੰਨੀ ਸੁਣ ਲਿਆ। ਨਾ ਕਿੱਥੇ ਜਾਂਦੇ ਪਲਾਨਾਂ ਬਣਾਈ ਜਾਂਦੇ ਤੁਸੀਂ?
ਉਹ ਕਿੱਥੇ ਜਾਣਾ, ਉਹੀ ਤੇਰੇ ਕੰਨ ਬੋਲਦੇ ਰਹਿੰਦੇ ਨੇ।
ਉਹ ਤਾਂ ਨਾ ਬਾਜ਼ਾਰ 'ਚ ਨਾ ਇੱਕ ਸੂਟ ਲੈ ਕੇ ਆਉਣਾ ਸੀ।
ਸੂਟ ਨਾ ਤੜਕੇ ਸੁਨੇਹਾ ਨਿਕਲੇਂਗੀ ਲੈਣ।
ਨਹੀਂ, ਉਹ ਨਾ ਉਹ ਦੁਕਾਨ ਛੇਤੀ ਬੰਦ ਹੋ ਜਾਂਦੀ ਆ ਤਾਂ।
ਨਾ ਕਿ ਤੜਕੇ ਤਾਂ ਸੁੱਤੇ ਪਏ ਹੋਣਗੇ ਜਦੋਂ ਕਿ ਆਪਾਂ ਜਾਵਾਂਗੇ। ਨਾ ਕਿੱਥੇ ਜਾਣਾ ਹੈ? ਕਿਹੜੇ ਗੁਰਸਾਹਿਬ ਦੇ ਡੌਲੇ ਫਿਰਦੇ ਹੋ ਤੁਸੀਂ?
ਉਹ 100 ਕੰਮ ਹੁੰਦਾ, 100 ਕੰਮ ਹੁੰਦਾ, ਹੁਣ ਤੈਨੂੰ ਦੱਸ ਕੇ ਜਾਈਏ।
ਮੈਨੂੰ ਤੇਰੀ ਨੀਤ ਪਹਿਲਾਂ ਸਹੀ ਨਹੀਂ ਲੱਗਦੀ ਸੀਗੀ, ਮੈਂ ਇਹਨੂੰ ਬਥੇਰਾ ਕਹਿੰਦੀ ਸੀ ਵੀ ਨਾ ਇਹ ਤਾਂ ਕੁਛ ਖਾਇਆ ਕਰ। ਚੱਲ ਮੇਰੀ ਭੈਣ ਕੋਲੇ, ਕਰਾਂ ਤੇਰਾ ਇੱਕ ਪਾਸਾ ਕਹਿੰਦੀ
ਕੀ ਇੱਕ ਪਾਸਾ ਕਰਨਾ ਹੈ? ਕਰ ਹੀ ਲੈ ਰੋਜ਼ ਰੋਜ਼, ਚੱਲ ਆ ਜਾ।
ਚੱਲ ਆ ਜਾ। ਚੱਲ ਤੂੰ ਵੀ ਚੱਲ ਤੇਰੇ ਲਈ ਵੀ ਕੋਈ ਦੇਖ ਕੇ ਖੜਾ ਕਰਾਂ।
ਤੇਰੀ ਸੋਚ ਹੀ ਪੁੱਠੀ ਆ। ਤੇ ਕਰਦੀ ਜਦੋਂ ਸਾਰੇ ਬਹਿ ਗਏ। ਆ ਜਾ ਆ ਜਾ, ਨਿਮੇੜ ਹੀ ਲੈ ਤੂੰ ਅੱਜ ਕੀ ਨਿਮੇੜਨਾ।
ਚੱਲ ਚੱਲ।
ਕੀ ਹੋ ਗਿਆ?
ਉਹ ਨਾਲੇ ਇਹਨੂੰ ਧੱਕੇ ਨਾ ਮਾਰ ਜੋਤੀ ਨੂੰ।
ਹੋਰ ਫੇਰ ਕੀ ਕਰਾਂ? ਆ ਦੇਖ ਲੈ, ਹਜੇ ਕਹਿੰਦਾ ਆਪਾਂ ਨਾ ਤੜਕੇ 4 ਵਜੇ ਚੱਲਾਂਗੇ ਇਹਨਾਂ ਸੁੱਤੇ ਪਏ ਪਏ ਹੈਂ?
ਵੇ ਕਿੱਥੇ ਲੈ ਕੇ ਜਾਣਾ ਵੇ 4 ਵਜੇ ਤੂੰ ਇਹਨੂੰ ਕੁੜੀ ਨੂੰ? ਹਾਂ,
ਉਹ ਤੁਹਾਡਾ ਦਿਮਾਗ 'ਚ ਹੀ ਕੂੜਾ ਭਰਿਆ ਹੋਇਆ ਹੈਗਾ।
ਵੇ ਦਿਮਾਗ ਤੇ ਤੇਰੇ ਚ ਕੂੜਾ ਭਰਿਆ ਪਿਆ ਜਿਹੜੀ ਮੇਰੀ ਬੇਇੱਜ਼ਤੀ ਕਰਾਈ ਜਾਂਦਾ ਬਾਰ-ਬਾਰ।
ਗੱਲ ਸੁਣ ਲੈ ਭੈਣੇ, ਮੈਂ ਨਹੀਂ ਇਹਦਾ ਰਹਿੰਦੀ ਲੁੰਦੀ, ਮੇਰੇ ਤੇ ਇੱਕ ਪਾਸਾ ਕਰਾ ਦੇ।
ਨਾ ਰਹਿ, ਕੋਈ ਗੱਲ ਨਹੀਂ, ਮੈਂ ਜੋਤੀ ਨੂੰ ਆਪੇ ਪਾਲ ਲੂੰ, ਤੂੰ ਜਾ ਜਿੱਥੇ ਜਾਣਾ।
ਆ ਦੇਖ ਦੇਖ, ਮੈਂ ਤੈਨੂੰ ਕੀ ਕਿਹਾ?
ਜੋਤੀ ਨੂੰ ਨਹੀਂ ਛੱਡਦੇ ਹੈਗੇ ਫੇਰ ਜੇ ਫਿਰਦਾ ਹੋਵੇਂ ਹਵਾ ਚ ਉਤਰਿਆ ਕਿਤੇ।
ਮੈਂ ਤਾਂ ਪਾਲੋ ਤੈਨੂੰ ਮਾੜੀ ਮੋਟੀ ਸਿਆਣੀ ਸਮਝਦਾ ਸੀਗਾ, ਤੂੰ ਤਾਂ ਇਹਦੇ ਨਾਲ ਵੀ ਚੜਦਾ ਜਾਂਦਾ।
ਵੇ ਸਿਆਣਾ ਪਣਤਾ ਤਾਂ ਛੱਡੇ ਹੀ ਨਹੀਂ।
ਕਿਉਂ, ਮੈਂ ਕੀ ਸਿਆਣੇ ਨੂੰ ਕਰਤਾ?
ਹਾਂ, ਆ ਮੇਰੇ ਝੱਟ ਚ ਖੇ ਪਾਤੀ ਜਿਹੜੀ ਤੈਂ।
ਕੱਟ ਚ ਖੇਤ ਤਾਂ ਤੁਸੀਂ ਪਾਉਣੀ ਹੋ ਜਦੋਂ ਇਹੋ ਜਿਹੀ ਗੱਲਾਂ ਕਰਦੀ ਹੋਗੀਆਂ।
ਹਾਏ ਵੇ ਰੱਬਾ, ਹਜੇ ਕਹਿੰਦਾ ਕਿ ਤੁਸੀਂ ਪਾਉਣਾ। ਦੱਸ ਨੀ, ਦੱਸ ਨੀ, ਦੱਸ ਨੀ ਕੀ ਹੈ?
ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਹੈਂ? ਦੱਸ ਦੱਸ
ਮਾਰ ਕੇ ਵੱਢ ਇਹਦਾ ਲਪੇਟਾ ਕਰ ਕੰਜਰੀ ਦਾ।
ਇਹਦੇ ਹੱਥ ਨਾਲ ਲਾਓ, ਨਾਲੇ ਥੱਪੜੇ ਖਾਉਂਗੀ ਐਵੇਂ।
ਪਰਾਂ ਹੋ ਜਾ, ਕਿਤੇ ਤੇਰੇ ਵੀ ਪੈਣਗੀਆਂ।
ਦੱਸ ਦੱਸ ਤੇ ਕਿਉਂ ਕਿੱਥੇ ਆ? ਦੱਸ ਮੈਨੂੰ,
ਚੱਲ ਬਸ ਸਾਡੇ ਤੋਂ ਪਿਆਰ ਨਾ ਪੁੱਛ।
ਕਿਉਂ ਮੇਰੇ ਤਾਂ ਸਾਡੇ ਖੇ ਪਾਉਣ ਲੱਗ ਰਹੇ ਤੁਸੀਂ?
ਬਰੋਬਰ ਦੀ ਕੁੜੀ ਹੋਈ ਐ, ਬਰੋਬਰ ਦੀ ਕੁੜੀ ਹੋਈ ਪਈ ਐ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕੁੱਟਦੀ ਨੇ ਉਹਨਾਂ ਨੂੰ?
ਵੇ ਸ਼ਰਮ ਤੇਰੀ ਵਜ੍ਹਾ ਨਾਲ ਹੋ ਰਿਹਾ ਜਿਹੜਾ ਕੁਛ ਹੋ ਰਿਹਾ, ਬੇਕਰਤੂਤਿਆ ਹਲੇ ਕਰਤੂਤ ਦਿਖਾਉਣਾ ਫਿਰਦਾਂਗਾ।
ਕਿਤੇ ਤੇ ਚਾਰਾ ਚਿਪਸ ਲੈ ਕੇ ਦਿੰਦਾ, ਕਿਤੇ ਲੱਡੂ ਲੈ ਕੇ ਦਿੰਦਾ, ਕਿਤੇ ਕੁਛ ਕਿਤੇ ਕੁਛ, ਪਤਾ ਨੀ ਕਿਸ ਸਿਰ ਚ ਪਾਇਆ ਘੋਲ ਕੇ ਇਹਦੇ।
ਪਿੰਡ ਵਗ ਜਾ ਦੋਵੇਂ ਮਾਵਾਂ ਧੀਆਂ।
ਸੱਚ ਪਾਇਆ ਨਾਲੇ ਹੋਰ। ਮਾੜੀ ਮੋਟੀ ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਮੇਰੀ ਆਪਦੀ ਕੁੜੀ ਹੁੰਦੀ, ਮੈਂ ਉਹਦੇ ਵਾਸਤੇ ਨਹੀਂ ਨਾ ਕੁਝ ਕਰਨਾ ਸੀਗਾ।
ਵੇ ਜੇ ਤਾਂ ਆਪਦੀ ਸਮਝੀ ਹੁੰਦੀ ਫੇਰ ਸੀ, ਇਹ ਤਾਂ ਬਗਾਨੀ ਸਮਝੀ ਆ ਤਾਂ।
ਸਭ ਸਿਰ ਦੀ ਗੱਲ ਹੁੰਦੀ ਹੈਗੀ, ਐ ਥੋੜੀ ਹੁੰਦਾ ਸਾਰਾ ਦਿਨ ਕੋਈ ਅੱਖਾਂ ਕਿਤੇ ਕੱਢ ਕੇ ਰੱਖੂ, ਕਿਤੇ ਮੁੱਛਾਂ ਮਰੋੜੂ, ਕਿਤੇ ਕੁਛ ਕਰੂਗਾ।
ਓਏ ਇਹ ਤਾਂ ਮੇਰੀ ਆਦਤ ਆ, ਤੂੰ ਮੈਨੂੰ ਇੰਨੇ ਸਾਲ ਕੱਢ ਲਏ, ਤੈਨੂੰ ਅਜੇ ਤੱਕ ਮੇਰੀ ਆਦਤਾਂ ਦਾ ਨਹੀਂ ਪਤਾ ਲੱਗਿਆ।
ਹਾਂ ਤਾਂ ਦਾ ਨਹੀਂ ਪਤਾ ਲੱਗਿਆ।
ਅੱਜ ਕੱਲ੍ਹ ਅੱਜ ਕਦੇ ਗੱਲ ਮੇਰੇ ਨਾਲ ਨਹੀਂ ਕਰੀ, ਮੇਰੇ ਕੁੜੀ ਨਾਲ ਹੱਸ ਹੱਸ ਗੱਲਾਂ ਕਰਦਾ, ਕਿਤੇ ਫੋਟੋਆਂ ਲਹਾਉਂਦਾ ਹੈਗਾ।
ਉਹ ਤੇਰਾ ਲੱਗ ਗਿਆ ਪਤਾ ਮੈਨੂੰ, ਕਿਉਂ ਕਹਿੰਦੇ ਸੀ ਤੇਰੀ ਨੀਂਦ ਨਹੀਂ ਸਹੀ ਲੱਗਦੀ। ਉਹ ਤੁਸੀਂ ਸੋਚ ਵੀ ਕਿਵੇਂ ਲਿਆ ਓਏ ਇਹ ਗੱਲਾਂ ਬਾਰੇ ਹੈ?
ਵੇ ਜਿਹੜੀਆਂ ਗੱਲਾਂ ਤੂੰ ਕਰਦਾ ਇਹਦੇ ਬਾਰੇ ਤਾਂ ਸੋਚ ਵੀ ਸੋਚੂ, ਇੱਕ
ਅੱਛਾ,
ਸਾਰਾ ਦਿਨ ਤਾਂ ਅੱਖਾਂ 'ਚ ਗੱਲਾਂ ਕਰਦਾ ਚੌਰਿਆ,
ਦਾ ਸੋਚਿਆ ਤਾਂ ਸਰ ਜੂ।
ਜੇ ਮੈਂ ਹੱਸ ਕੇ ਜੇ ਮੈਂ ਹੱਸ ਕੇ ਬੁਲਾ ਲੈਣਾ, ਮੂੰਹੋਂ ਮੰਗੀ ਚੀਜ਼ ਲਿਆ ਦੇਣਾ, ਤੇ ਮੈਂ ਇੱਕ ਅਸੀਂ ਉੱਥੇ ਖੜੇ ਖੜੇ ਅੰਦਰ ਕਹਿੰਦਾ ਕੱਲ ਨੂੰ ਜਾਣਾ ਹੈ, ਤੇ ਐਡੀ ਗੱਲ ਦੀ ਸ਼ੱਕ ਬਣਾ ਲਿਆ ਤੁਸੀਂ।
ਹਜੇ ਕਹਿੰਦਾ ਕਿ ਕਿਵੇਂ ਸੋਚ ਲਿਆ। ਵੀ ਕੀ ਪਤਾ ਹੁਣ ਕਿੱਥੇ ਜਾਣਾ, ਤਾਂ ਮੈਨੂੰ ਦੱਸਿਆ ਵੀ ਤੁਸੀਂ ਕਿੱਥੇ ਜਾਣਾ ਹੈਗਾ।
ਉਹ ਤੇਰਾ ਗੱਲ ਸੁਣ ਲੈ, ਗੱਲ ਸੁਣ ਲੈ, ਉਹ ਵੀ ਗੱਲ ਕਰਦਾ ਮੈਂ।
ਵੇ ਤੂੰ ਇਹਦੇ ਨਾਲ ਗੱਲ ਕਰਨਾ, ਕੁੜੀ ਨਾਲ ਕਾਹਦੀਆਂ ਗੱਲਾਂ ਕਰਦਾ?
ਪਹਿਲੀ ਗੱਲ ਤੈਨੂੰ ਐਂ ਪੁੱਛ, 12 ਇਹਨੇ ਕਿਵੇਂ ਕਰਾਈਆਂ ਨੇ? 11ਵੀਂ ਚ ਹਟਾਉਣ ਨੂੰ ਫਿਰਦੀ ਸੀ, 12 ਮੈਂ ਮਸਾਂ ਕਰਾਈਆਂ ਨੇ।
ਭਾਈ ਮੈਂ ਨਹੀਂ ਪੜਾਉਂਦੀ, ਅੱਗੇ ਟਾਈਮ ਨਹੀਂ ਹੈਗਾ ਭੈਣੇ, ਤੈਨੂੰ ਪਤਾ ਹੀ ਅੱਜ ਕੱਲ ਚੁੱਲ੍ਹੇ ਨੂੰ ਚੁੱਲ੍ਹਾ ਖਾਈ ਜਾਂਦਾ ਹੈਗਾ।
ਟਾਈਮ ਨਹੀਂ ਹੈਗਾ ਨਾਲੇ ਹੋਰ, ਇਹਨਾਂ ਨੂੰ ਚੁੱਲ੍ਹਾ ਖਾਈ ਜਾਂਦਾ। ਕੱਲ ਨੂੰ ਇਹਦਾ ਪੇਪਰ ਭਰਿਆ ਮੈਂ, 1200 ਰੁਪਏ ਫੀਸ ਭਰੀ ਆ, 1200 ਪੰਜਾਬ ਪੁਲਿਸ ਦਾ। ਕੱਲ ਨੂੰ ਦਾ ਪੇਪਰ ਆ ਪਟਿਆਲੇ, ਜੇ ਸਵੇਰੇ ਜਾਵਾਂਗੇ ਫੇਰ ਹੀ ਟਾਈਮ ਨਾਲ ਪਹੁੰਚਾਂਗੇ। ਜੇ ਕੁਝ ਪੜ੍ਹ ਲਿਖ ਜਾਊ ਤਾਂ ਕੁਝ ਬਣ ਜੂਗੀ, ਚੱਜ ਦਾ ਰਿਸ਼ਤਾ ਆ ਜਾਊਗਾ। ਇਹ ਤਾਂ ਦਿਮਾਗ 'ਚ ਤੇ ਕੂੜਾ ਭਰਿਆ ਹੈਗਾ, ਇਹਨੇ ਤਾਂ ਲਾਤੀ ਲਾਜ ਪਿਓ ਧੀ ਦੇ ਰਿਸ਼ਤੇ ਨੂੰ, ਇਹਦਾ ਕਰਤਾ ਜਮਾਂ ਬਦਨਾਮ ਮੈਨੂੰ ਪਿੰਡ 'ਚ। ਲਾਤੀ ਲਾਜ, ਲਾਤੀ ਲਾਜ ਤੂੰ ਤਾਂ ਪਿਓ ਧੀ ਦੇ ਰਿਸ਼ਤੇ ਨੂੰ, ਤੈਨੂੰ ਤਾਂ ਸ਼ਰਮ ਨਹੀਂ ਆਈ ਜਮਾਂ ਵੀ। ਹਾਂ ਤੇਰਾ ਸ਼ਾਬਾਸ਼ ਏ।
ਫਿਰ ਮੈਨੂੰ ਕਿਹੜਾ ਪਤਾ ਸੀ
ਨਾ ਮਾੜੀ ਮੋਟੀ ਸ਼ਰਮ ਮੰਨ ਲੈ, ਹੈ ਉਲਟਾ ਸਗੋਂ ਦੀ ਮੈਥੋਂ ਗਾਲਾਂ ਦਵਾ ਰਹੀ ਆ ਤੂੰ ਇਹਨਾਂ ਨੂੰ। ਇਹਦਾ ਕੁੜੀ ਦੇ ਵੀ ਮਰਵਾਤੀਆਂ, ਕੀ ਕਹੂ ਮੇਰੀ ਮਾਸੀ ਮੇਰੇ ਮਾਰ ਕੇ ਗਈ ਆ ਘਰੇ ਆ ਕੇ।
ਭੈਣੇ, ਮੈਨੂੰ ਇਹਨਾਂ ਨੇ ਦੱਸਿਆ ਨਹੀਂ ਵੀ ਚੋਰੀਆਂ ਚੋਰੀਆਂ ਪੇਪਰ ਭਰੇ, ਮੈਨੂੰ ਦੱਸ ਵੀ ਸਕਦੇ ਸੀ, ਮੈਂ ਇਹਨਾਂ ਦੀ
ਬਾਈ ਜਾ ਨਿਚਲੀ
ਗੱਲ ਪਾਲੋ ਮੈਂ ਕੋ
ਸਿਆਣੀ ਨਾਲੇ
ਤਿਆਰੀ ਕਰਦੀ ਆਪ ਉੱਠ ਕੇ।
ਸਿੱਧੀ ਆ ਗੱਲ, ਮੇਰੀ ਗੱਲ ਸੁਣ ਲਾ।
ਹੋਰ।
ਇੱਕ ਗੱਲ ਮੈਂ ਦੱਸਦਾ, ਜੇ ਮੈਂ ਇਹਨੂੰ ਦੱਸ ਦਿੰਦਾ ਨਾ ਵੀ ਮੈਂ ਇਹਦੇ।
ਫਾਰਮ ਭਰ ਕੇ ਆਉਣਾਗਾ ਪੁਲਿਸ ਦੇ। ਇਹਨੇ ਪਹਿਲੀ ਗੱਲ ਤਾਂ 1200 ਰੁਪਈਆ ਨਹੀਂ ਦੇਣਾ ਸੀ। ਦੂਜੀ ਗੱਲ ਇਹਨੂੰ ਐਂ ਸੀ ਵੀ ਖਰੇ ਇਹ ਕਿਤੇ ਬਾਹਰ ਅੰਦਰ ਨਾ ਲੈ ਜੇ, ਵੀ ਤੈਨੂੰ ਪਤਾ ਇਹਦੀ ਸੋਚ ਦਾ ਗੰਦੀ ਦਾ। ਇਹ ਐਂ ਥੋੜੀ ਆ, ਜਿਹੜੇ ਜਵਾਕ ਨੇ ਖਰਾਬ ਹੋਣਾ ਉਹ ਤਾਂ ਘਰੇ ਬੈਠਾ ਵੀ ਖਰਾਬ ਹੋ ਜੂ, ਠੀਕ ਹੈ? ਨਾਲੇ ਕੋਈ ਹਰੇਕ ਜਵਾਕ ਗਲਤ ਨਹੀਂ ਹੁੰਦਾ।
ਵੇ ਮੇਰੀ ਗੱਲ ਸੁਣ ਹੁਣ ਲੱਕੀ, ਆ ਜਿੰਨਾ ਕੁ ਹੁੰਦਾ ਰਾਹ ਰਾਹ ਸਿਰ ਦਾ ਲਿਆ ਕੇ ਦੇ ਦਿਆ ਕਰ ਭਾਈ, ਖਾਣੇ ਪੀਣੇ ਨੂੰ ਪਹਿਲਾਂ ਇਹਨੂੰ ਫੜਾ ਦਿਆ ਕਰ। ਆ ਕਿਤੇ ਹੁਣ ਕੁਛ ਹੋਰ ਮੈਨੂੰ ਕਹਿ ਦੇ ਫਿਰ।
ਕੋਈ ਨਾ, ਮੈਂ ਤਾਂ ਖਾਣਾ ਪੀਣਾ ਬੰਦ ਕਰ ਦੂੰ, ਪਰ ਗੱਲ
ਮੇਰੇ ਵਰਗੀ ਅਹੀਂ ਜਿਹੜਾ ਚੱਕ ਕੇ ਜ਼ਹਿਰ ਦੇ ਦੇਣੀ
ਨਹੀਂ ਨਹੀਂ,
ਪਤਾ ਕੀ ਆ ਪਾਲੋ, ਗੱਲ ਮੈਂ ਤੈਨੂੰ ਦੱਸਦਾ।
ਤੇਰੀ ਧੀ ਨੂੰ।
ਹੁਣ ਤੁਸੀਂ ਤਾਂ ਦੋਨੇ ਭੈਣਾਂ ਛੋਟੇ ਨਾਲ ਮੈਂ ਗੱਲ ਸ਼ੇਅਰ ਕਰ ਲੈਣਾ। ਕੱਲ ਕਲਾਂ ਨੂੰ ਜਿਵੇਂ ਕੋਈ ਚੀਜ਼ ਨਾ ਲੈ ਕੇ ਦਿੱਤੀ ਨਾ, ਸਾਰੇ ਲੋਕਾਂ ਦੇ ਮਨ ਚ ਆਉਂਦਾ, ਪਹਿਲਾਂ ਕਹਿੰਦਾ ਇਹ ਕਿਹੜਾ ਸਕੀ ਹੈ ਯਾਰ ਇਹਦੀ, ਤਾਂ ਹੀ ਤਾਂ ਅਗਲਾ ਚੀਜ਼ ਨਹੀਂ ਲੈ ਕੇ ਦਿੰਦਾ ਹੈਗਾ।
ਗੱਲ ਸਹੀ ਹੈ ਤੇਰੀ ਵੀ, ਸਹੀ ਹੈ ਗੱਲ।
ਫਿਰ ਤਾਂ ਸਾਰੇ ਪਾਸੇ ਦੇਖਣਾ ਪੈਂਦਾ, ਜੇ ਜ਼ਿਆਦਾ ਕਰਦਾ ਤਾਂ ਵੀ ਮਰਦਾ, ਤੇ ਇੱਕ ਜਮਾ ਨਹੀਂ ਕਰਦਾ।
ਮੈਨੂੰ ਤਾਂ ਐ ਸੀ ਵੀ ਤੁਸੀਂ ਕੱਲੀ ਜੋਤੀ ਜੋਤੀ ਨੂੰ ਚੀਜ਼ ਲਿਆ ਕੇ ਦਿੰਦੇ ਹੋ, ਭਾਂਡੇ ਭੁੰਡੇ ਚਕਾਣੇ।
ਨੀ ਬਹਿ ਜਾ, ਨੀ ਬਹਿ ਜਾ, ਤੈਂ ਤਾਂ ਮੈਨੂੰ ਵੀ ਭੜਕਾਤਾ। ਕੰਜਰੀਆਂ ਤੇਰੇ ਲਾਉਣ ਵਾਲੀਆਂ ਨੇ ਮੁੱਕੀਆਂ ਸਾੜੇ ਤੇ।
ਕੋਈ ਨਾ ਭੈਣ, ਮੈਨੂੰ ਮਾਫ ਕਰ ਦੇ ਫਿਰ ਹੁਣ। ਜੇ ਮੈਨੂੰ ਦੱਸ ਦੇ ਤੇ ਮੈਂ ਇਹਨਾਂ ਦੀ ਤਿਆਰੀ ਆਪ ਹੱਥੀਂ ਨਾ ਕਰਦੀ।
ਮਾਫ ਕਰਦੇ ਨਾਲੇ ਹੋਰ।
ਇਹਨਾਂ ਨੇ ਮੇਰੇ ਤੋਂ ਪਿਓ ਧੀ ਨੇ ਲੁੱਕ ਰੱਖਿਆ ਮੈਥੋਂ।
ਓਏ ਆਹੀ ਆਹੀ ਔਲਾਦ ਦੇ ਦੁੱਖ ਨੇ ਤਾਂ ਪਹਿਲਾਂ ਮੈਨੂੰ ਉਧਰੋਂ ਤੋੜਿਆ ਸੀਗਾ, ਉਧਰੋਂ ਮੈਂ ਤਲਾਕ ਲਿਆ। ਮੈਨੂੰ ਹੁਣ ਅਮਨ, ਜੇ ਮੈਨੂੰ ਔਲਾਦ ਦੀ ਭੁੱਖ ਨਾ ਹੁੰਦੀ ਫਿਰ ਮੈਂ ਤੇਰੇ ਨਾਲ ਕਿਉਂ ਜੁੜਦਾ? ਨਾਲੇ ਮੈਂ ਤੈਨੂੰ ਕਹਿ ਦਿੰਦਾ ਵੀ ਇਹਨੂੰ ਛੱਡ ਦੇ। ਮੈਂ ਕਿਉਂ ਕਿਹਾ ਸੀ ਵੀ ਨਾਲ ਲਿਆ ਕੁੜੀ ਨੂੰ? ਤਾਈਓ ਕਿਹਾ ਸੀ ਵੀ ਆਪਾਂ ਨੂੰ ਔਲਾਦ ਦੀ ਲੋੜ ਆ। ਤੂੰ ਤਾਂ
ਹੁਣ ਇਹ ਤਾਂ ਮੈਨੂੰ 3 ਦਿਨ ਹੋ ਗਏ ਕਹੀ ਜਾਂਦੀ ਨੂੰ, ਆਇਆ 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 ਆਇਆ। ਪਹਿਲਾਂ ਦੋ ਵਾਰੀ ਘਰੇ ਜਾ ਕੇ ਆਈ ਆ।
ਚਲੋ
ਕੋਈ ਨਾ ਭੈਣੇ, ਮੈਨੂੰ ਕੀ ਪਤਾ ਸੀ ਫਿਰ ਹੁਣ ਇਹਨਾਂ ਦਾ।
ਹਾਰ ਕੇ ਅੱਜ ਮੈਂ ਤਾਂ ਬਾਪੂ ਦਾ ਪਤਾ ਲੈਣ ਜਾਣਾ ਸੀ, ਇਹਦੇ ਕੰਨੀ ਆਈ। ਮਾਂ ਨੇ ਪੁੱਛ ਕੇ ਉਹਨੂੰ ਵੀ ਚੱਲੇਂਗੀ ਕਿ ਨਾ।
ਜਿੱਥੇ ਮਰਜ਼ੀ ਜਾਓ, ਨਚਿੱਤੇ ਜਾਓ।
ਜੋਤ ਧੀ ਬਣ ਕੇ ਨਾ ਮੈਨੂੰ ਮਾਫ ਕਰ ਦੇ, ਮੈਨੂੰ ਸਾਰੀਆਂ ਗਲਤੀਆਂ, ਮੈਂ ਤੈਨੂੰ ਬਹੁਤ ਕੁਝ ਕਹਿੰਦੀ ਰਹੀ, ਇੱਕੋ ਇੱਕ ਗਲਤੀ ਮਾਫ ਕਰ ਦੇ ਹੁਣ ਮੇਰੀ।
ਪੁੱਤ, ਮੈਨੂੰ ਵੀ ਮਾਫ ਕਰ ਦੇ, ਮੈਂ ਵੀ ਤੇਰੇ ਮਾਰਿਆਗਾ।
ਕੋਈ ਨਾ ਮੰਮੀ। ਹੈ ਕੋਈ ਨਾ ਮਾਸੀ।
ਆਹੀ ਗੱਲਾਂ ਕਰਕੇ ਅਮਨ, ਅੱਜ ਕੱਲ ਜਿਹੜੇ ਸਕੇ ਪਿਓ ਨਾਲੋਂ ਪਿਓ ਬਣਨ ਨੂੰ ਫਿਰਦੇ ਨਾ, ਆਪਾਂ ਕਹਿ ਦਿੰਦੇ ਇੱਕ ਮੂੰਹ ਬੋਲੇ ਬਾਪ ਆ, ਉਹ ਬਦਨਾਮ ਹੁੰਦੇ ਨੇ।
ਠੀਕ ਆ।
ਅਗਲਾ ਕਹਿ ਦਿੰਦਾ ਇਹ ਕਿਹੜਾ ਸਕਿਆ ਹੈਗਾ। ਪਰ ਇੱਕ ਗੱਲ ਹੈ, ਜਿੰਨਾ ਸਕਾ ਕਰ ਸਕਦਾ ਓਨਾ ਜ਼ਰੂਰੀ ਨਹੀਂ ਬੇਗਾਨਾ ਨਾ ਕਰੇ, ਬੇਗਾਨਾ ਵੀ ਉਹ ਤੋਂ ਵੱਧ ਵੱਧ ਕੇ ਕਰ ਸਕਦਾ ਹੈਗਾ। ਤੇ ਜ਼ਰੂਰੀ ਨਹੀਂ ਹੁੰਦਾ ਵੀ ਆਪਦੇ ਰਿਸ਼ਤੇ ਹੀ ਜ਼ਿਆਦਾ ਕਰਨਾ।
ਸਹੀ ਗੱਲ ਹੈ।
ਨਹੀਂ, ਇਹ ਵੀ ਹੋ ਸਕਦਾ ਵਿੱਚ ਵਿੱਚ ਉਹ ਬਾਪ ਨੇ ਜਿਹੜੇ ਬਣ ਜਾਂਦੇ ਨੇ, ਜਿਹੜੇ ਇਹੋ ਜਿਹੇ ਬਾਪ ਵੀ ਨੇ ਜਿਹੜੇ ਧੀਆਂ ਨਾਲ ਧੋਖੇ ਵੀ ਕਰ ਜਾਂਦੇ ਨੇ।
ਚੱਲ ਕੋਈ ਨਾ ਮਾਸੀ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਚੱਲ ਲੈ ਆ ਭਾਈ।
ਨਾਲੇ ਤਾਂ ਕੰਮ ਦਾ ਸਰੀਕਾ ਕਰਦੀ ਐ, ਕਹਿੰਦੀ ਤੂੰ ਕੁੜੀ ਨੂੰ ਕੰਮ, ਮੈਂ ਕਿਹਾ ਜੇ ਕੁੜੀ ਨੇ ਕੰਮ ਕਰਨਾ ਹੈ ਫਿਰ ਆਪਣੇ ਤੇ ਲੋਕਾਂ 'ਚ ਫਰਕ ਕੀ ਰਹਿ ਗਿਆ? ਨਾ ਤਾਂ ਮੈਂ ਕਿਹਾ ਤੂੰ ਪੜ੍ਹਾਈ ਤੋਂ ਹਟਾ ਲਈ ਵਿਚਾਰੀ, ਨਾਲੇ ਤੋਂ ਘਰੇ ਕੰਮ ਕਰਾਉਣੀ ਆ।
ਤਾਂ ਕਰਦਾ ਤੇ ਇਹ ਕੰਮ ਘਰ ਤੇ ਤੇਰੇ ਕਰਕੇ ਤਾਂ ਸਾਰਾ ਕੁਝ ਹੀ ਹੋ ਗਿਆ ਆ। ਮਾੜਾ ਮੋਟਾ ਖੋਪੜੇ ਨੂੰ ਕੁਛ ਸਿੱਧਾ ਰੱਖ ਲਿਆ ਕਰ। ਪਹਿਲਾਂ ਪਿੰਡ ਵੀ ਤੇਰੀਆਂ ਇਹੀ ਕਰਤੂਤਾਂ ਸੀਗੀਆਂ।
ਭੈਣੇ ਪਾਲੋ ਤਾਂ ਮੈਨੂੰ ਝਿੜਕਦਾ ਨਹੀਂ ਹੈਗੀ, ਹੁਣ ਮੈਨੂੰ ਕਿਹੜਾ ਪਤਾ ਸੀ ਗੱਲਾਂ ਹੀ ਇਹੋ ਜਿਹੀਆਂ ਕਰਦਾ
ਝਿੜਕਦਾ ਨਹੀਂ ਹੈਗੀ।
ਜਿੱਥੇ ਮੈਂ ਗਲਤ ਆ ਪਾਲੋ, ਮੇਰੇ 20 ਥੱਪੜ ਮਾਰੋ, ਸ਼ਰਾਬ ਪੀਣਾ, ਬੀੜੀ ਸਿਗਰਟ ਪੀਣਾ, ਮੇਰੇ 20 ਥੱਪੜ ਮਾਰੋ, ਆਪਾਂ ਕੁਛ ਨਹੀਂ ਕਹਿੰਦੇ।
ਸੀਗਾ।
ਇਹਨੂੰ ਜ਼ਿਆਦਾ ਖੇਈਆਂ ਨੇ ਨਾ ਥੋੜੀਆਂ ਜੀਆਂ, ਫਿਰ ਨਾ ਉੱਥੇ ਨਹੀਂ ਕੱਟੇ ਚਾਰ ਦਿਨ ਬਾਪੂ ਹੋਰਾਂ ਨਾਲ।
ਉਹ ਚੱਲ ਕੋਈ ਗੱਲ ਨਹੀਂ,
ਚਲ ਕੋਈ ਨਾ ਭੈਣੇ, ਜੇ ਮੇਰੀਆਂ ਗਲਤੀਆਂ ਨੇ ਨਾ ਮੈਨੂੰ ਮਾਫ ਕਰ ਦੇ, ਅੱਗੇ ਤੋਂ ਮੈਂ ਨਹੀਂ ਬੋਲਦੀ ਗੀ।
ਇਹਨੂੰ ਵੀ ਕਹਿਣ ਦਾ ਕੋਈ ਫਾਇਦਾ ਨਹੀਂ। ਪਾਲੋ ਪਤਾ ਗੱਲ ਕੀ ਆ, ਸਹੀ ਅਸੀਂ ਦੋਨੇ ਪਾਸੇ ਆ, ਇਹਦਾ ਵੀ ਫਿਕਰ ਕਰਦਾ ਬਣਦਾ ਕਿਉਂਕਿ ਮੁਟਿਆਰ ਧੀ ਆ।
ਵੀ ਇਹੀ ਗੱਲੋਂ ਤਾਂ ਡਰਦੇ ਆ, ਇਹੀ ਪਾਲੇ ਦੇ ਮਾਰੇ ਤਾਂ ਡਰ ਰਹੇ ਸੀਗੇ।
ਅੱਜ ਦਾ ਟਾਈਮ ਹੀ ਇਹੋ ਜਿਹਾ ਵੀ ਥੋੜਾ ਸ਼ੱਕ ਕਰਨਾ ਬਣਦਾ, ਕਿਉਂਕਿ ਅੱਜ ਕੱਲ੍ਹ ਤੈਨੂੰ ਪਤਾ ਕੁੜੀਆਂ ਕਾੜੀਆਂ ਦਾ ਟਾਈਮ ਹੈ ਨਹੀਂ, ਸੇਫ ਨਹੀਂ ਹੈਗੀਆਂ ਇੰਨੀਆਂ, ਤਾਂ ਕਰਕੇ ਇਹਨੂੰ ਲੱਗਿਆ ਵੀ ਇੱਕ ਮੌਕੇ ਹੋਈਆਂ ਪਾਲੋ, ਮੈਂ
ਵੇ ਕਈ ਥਾਈਂ ਇਹ ਗੱਲਾਂ ਹੋਈਆਂ ਨੇ ਭਾਈ, ਬਾਹਲੇ ਥਾਈਂ
ਤੂੰ ਐ ਲਾ ਲਾ,
ਤਾਂ ਆਪ ਕਹਿਣਾ ਹੋਈਆਂ ਨੇ।
ਹੋਈਆਂ ਨੇ।
ਮੈਂ ਤਾਂ ਉਹ ਗੱਲ ਤੋਂ ਡਰਦੀ ਸੀ, ਉਹ ਜਿਹੜੀ ਉਹਦੀ ਚੁੰਗੀ ਦੀ ਕੁੜੀ ਸੀਗੀ, ਉਹਨੇ ਕੀ ਕੁਛ ਕਰਤਾ ਇਹ, ਨਾਲੇ ਵਿਆਹੀ ਹੋਈ ਸੀਗੀ।
ਹਾਂ, ਦੇਖ ਲਾ ਉਹ ਕੀ ਹੋਇਆ ਸੀਗਾ, ਉਹ ਬਾਪ ਹੀ ਸੀਗਾ ਸਤੇਲਾ
ਹਾਂ, ਸਹੀ ਗੱਲ ਆ।
ਮੈਂ ਤਾਂ ਤਾਂ ਡਰਦੀ ਹੈਗੀ।
ਤੇ ਆ ਨਹੀਂ ਦੇਖ ਲੈ, ਲੈ ਆ ਪਿੱਛੇ ਜੇ ਖਬਰ ਸੁਣੀ ਆ, ਉਹ 3 ਸਾਲਾਂ ਦੀ ਜਵਾਕੜੀ ਕਿੱਡੀ ਕੁ ਹੁੰਦੀ ਆ ਲੈ। ਮਤਲਬ
ਫੇਰ
ਬੇੜਾ ਹੀ ਬਹਿ ਗਿਆ ਉਹਦਾ ਤਾਂ ਮਾਰੀ ਜੜ ਵਾਲੇ ਦਾ।
ਹਾਂ,
ਮੈਂ ਤਾਂ ਕਰਕੇ ਡਰਦੀ ਸੀ ਭੈਣੇ, ਮੈਂ ਤਾਂਹੀਓ ਸੱਚੀ ਲੜਦੀ ਸੀਗੀ, ਤਾਂਹੀਓ ਮੈਂ
ਹਾਂ
ਕੀੜੇ ਪੈਣਗੇ ਉਹ ਜਿਹੇ ਬੰਦੇ ਦੇ।
ਸਾਰਾ ਦਿਨ ਇਹਨੂੰ ਲੜਦੀ ਰਹਿੰਦੀ ਸੀਗੀ।
ਬੇ ਕੀੜੇ ਤੇ ਇਹ ਦਿਨ ਤਾਂ ਢੋਈ ਨਹੀਂ ਮਿਲਣੀ ਕਿਤੇ।
ਸੱਚੀ ਗੱਲ ਹੈ। ਚੱਲ
ਚੱਲ ਹੁਣ ਤੁਸੀਂ ਨਾ ਆਪਦਾ ਰਿਸ਼ਤੇ 'ਚ ਫਰਕ ਪਾਓ।
ਚੱਲ ਮੈਨੂੰ ਹੁਣ ਇਹਨੇ ਦੱਸਤਾ, ਹੁਣ ਮੈਂ ਕਿਉਂ ਲੜੂੰਗੀ, ਮੇਰਾ ਸਿਰ ਪਾਇਆ ਹੋਇਆ ਹੈਗਾ।
ਚੱਲ ਜਾਓ, ਪਤਾ ਹੁਣ ਜਾ ਕੇ ਪਤਾ ਪੁਤਾ ਲਿਆਓ, ਠੀਕ ਹੈ?
ਕੋਈ ਨਾ,
ਤੂੰ ਜਾਇਓ, ਉਹਦਾ ਪੇਪਰ ਪੂਪਰ ਦਵਾ ਲਿਆ, ਅਸੀਂ ਜਾਏ ਉਹਨੇ ਦੋਵੇਂ ਭੈਣਾਂ ਉੱਧਰ।
ਚੱਲ ਦੇਖ ਪਾਲੋ, ਮੈਂ ਤੇਰੇ ਨਾਲ ਜਾਨੀ ਆ ਨਾ, ਮੈਂ ਪੈਸੇ ਪੂਸੇ ਚੱਕ ਲਿਆ, ਮੈਂ
ਹਾਂ ਹਾਂ,
ਜਾ ਚੱਕ ਲਿਆ, ਵਗ ਜਾ, ਭੱਜ ਜਾ।
ਲਿਆਉਣੀ ਆ ਬਸ। ਇਹ ਪਿਓ ਧੀ ਵਗ ਜਾਣੀ ਤੁਹਾਡੇ ਪੇਕੇ।
ਮੇਰੀ ਗੱਲ ਸੁਣ ਲੱਕੀ, ਆ ਗੁੱਸਾ ਨਾ ਕਰੀ ਗੱਲਾਂ ਦਾ ਇਹਦੀਆਂ ਦਾ, ਉਹ ਤਾਂ ਬੌਲੀ ਆ।
ਗੱਲ ਪਤਾ ਗੱਲ ਪਤਾ ਕੀ ਆ ਪਾਲੋ, ਅੱਜ ਦਾ ਜੇ ਅੱਜ ਦੇ ਆਪਾਂ ਟਾਈਮ ਦੇ ਵਿੱਚ ਦੇਖੀਏ ਹਨਾ, ਕਹਿੰਦੇ ਹੁੰਦੇ ਆ ਹਰੇਕ ਰਿਸ਼ਤੇ ਨੂੰ ਕੋਈ ਨਾ ਕੋਈ ਇਲਾਜ ਲਾਈ ਆ, ਇਲਾਜ ਲਾਈ ਦਿੰਦਾ, ਸਮਝ ਲਾ ਦਾਗ ਵਾਲਾ ਕੰਮ ਹੈ ਅੱਜ ਦੇ ਟਾਈਮ 'ਚ।
ਹੋਰ ਤੇ ਨਾਲੇ ਸਤੇਲੇ ਨੂੰ ਤਾਂ ਬਾਹਲਾ ਲੱਗਦਾ ਹੈ,
ਉਹ ਇੱਕ ਗੱਲ ਹੈ, ਬਗਾਨੇ ਤੇ ਜੋ ਵੀ ਨਾ, ਆਪਾਂ ਤਾਂ ਸਿੱਧੀ ਗੱਲ ਕਹਿਣੇ ਆ ਆਪਦੇ।
ਬਗਾਨੇ ਤੇ ਤਾਂ ਜਮੀ ਨਾ ਤੀ ਜੋ।
ਹਾਂ, ਆਪਦੇ ਨਹੀਂ ਮਾਰਦੇ, ਬਗਾਨੇ ਮਾਰਦੇ ਨੇ ਕਹਿੰਦੇ।
ਹਾਂ
ਟਾਈਮ ਤਾਂ ਹੋਰ ਹਿਸਾਬ ਦਾ ਅੱਜ ਕੱਲ।
ਚੱਲ ਠੀਕ ਆ, ਚੰਗਾ ਮੈਂ ਵੀ ਚੱਲਾਂ ਫਿਰ, ਆ ਜਾ ਕੇ ਚੁੰਨੀ ਚੰਨੀ ਬਦਲਣਾ।
ਹਾਂ ਹਾਂ, ਬਗੈਰ ਉੱਥੇ ਹਾਂ ਪਤਾ ਲੈਣ ਜਾਣਾ।
ਚੰਗਾ ਆਏ ਹਾਏ।
ਲਿਆ।
ਨਾਲੇ ਵੇਖੀ।